ਤੁਸੀਂ ਦੇਖ ਰਹੇ ਹੋ Vasda Punjab T V ਤੇ ਮੈਂ ਹਾਂ ਲਗਨ ਸੇਠ ਤੇ ਹਾਜ਼ਰ ਹਾਂ ਇੱਕ ਨਵੀਂ ਚਰਚਾ ਦੇ ਨਾਲ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਧੰਨਵਾਦ।
ਤਾਂ ਸ਼ੁਰੂਆਤ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਚੋਣਾਂ ਤੋਂ ਬਾਅਦ ਸਿਆਸੀ ਪਾਰਟੀਆਂ ਮੰਥਨ ਕਰ ਰਹੀਆਂ ਨੇ, ਸਭਾ ਪੜਚੋਲ ਕਰ ਰਹੀਆਂ ਨੇ, ਪਰ ਜੋ ਵਿਰੋਧੀ ਧਿਰ ਹੈ ਇਸ ਸਮੇਂ ਸਰਕਾਰ ਨੂੰ ਨਿਸ਼ਾਨਾ ਬਣਾ ਰਹੀ ਹੈ ਨਸ਼ੇ ਦੇ ਮੁੱਦੇ ਤੇ, ਜੋ ਰੇਤ ਮਾਫੀਆ ਦੇ ਮੁੱਦੇ ਤੇ, ਤੁਹਾਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ 'ਚ ਜਿਹੜਾ ਨਸ਼ਿਆਂ ਦਾ ਮੁੱਦਾ ਨਾ, ਇਹ ਇੱਕ ਗੇਂਦ ਵਾਂਗ ਆ, ਬਾਲ ਵਾਂਗ। ਇਹ ਸਿਆਸੀ ਪਾਰਟੀਆਂ ਕਦੇ ਲੱਤ ਮਾਰਦੀਆਂ ਦੂਜੀ ਪਾਰਟੀ ਦੇ ਪਾਲੇ 'ਚ ਪਾ ਦਿੰਦੀਆਂ, ਕਦੇ ਦੂਜੀ। ਮਤਲਬ ਇਸ ਹਮਾਮ 'ਚ ਨਸ਼ਿਆਂ ਦੇ ਮੁੱਦੇ 'ਤੇ ਜੇ ਆਪਾਂ ਪਿੱਛੇ ਚਲੇ ਜਾਈਏ ਤਾਂ ਸਾਰੀਆਂ ਹੀ ਪਾਰਟੀਆਂ ਕਹਿ ਲਓ, ਸਾਰੀਆਂ ਹੀ ਧਿਰਾਂ ਇਸ ਹਮਾਮ 'ਚ ਨੰਗੀਆਂ ਹੀ ਨੇ, ਕਹਿ ਲਓ ਸਾਰੀਆਂ ਸਰਕਾਰਾਂ। ਕੋਈ ਨਸ਼ਿਆਂ ਦਾ ਮੁੱਦਾ ਨਵਾਂ ਮੁੱਦਾ ਨਹੀਂ ਹੈਗਾ। ਪਿਛਲੇ ਜੇ ਆਪਾਂ ਚਲੇ ਜਾਈਏ ਡੇਢ ਦੋ ਦਹਾਕੇ ਪਹਿਲਾਂ, ਜਦੋਂ ਤੋਂ ਜਿਹੜੇ ਸਿੰਥੈਟਿਕ ਡਰੱਗ ਆ ਜਾਂ ਕਹਿ ਲਓ ਚਿੱਟਾ ਜਿਹਨੂੰ ਕਹਿੰਦੇ ਆ ਜਾਂ ਚਿੱਟੀ ਸ਼ਰਾਬ ਜਿਹਨੂੰ ਕਹਿੰਦੇ ਆ, ਜਿਹੜੇ ਮਾਰੂ ਨਸ਼ੇ ਆ ਗਏ ਪੰਜਾਬ 'ਚ,
ਜੀ, ਹੂੰ ਮੈਂ ਮੇਰਾ ਸਵਾਲ ਵੀ ਇਹਦੇ ਨਾਲ ਜੁੜਦੇ ਸੀਗੇ ਵੀ ਐਸੇ ਜੋ ਨਸ਼ੇ ਨਾਲ ਮੌਤਾਂ ਹੁੰਦੀਆਂ ਨੇ, ਕਿਹੜੇ ਐਸੇ ਨਸ਼ੇ ਨੇ ਜੋ ਜ਼ਿਆਦਾਤਰ ਮੌਤ ਦਾ ਕਾਰਨ ਬਣਦੇ ਨੇ?
ਉਹ ਉਹ ਆਪਾਂ ਹਾਂ ਆਪਾਂ ਵਿਸਥਾਰ 'ਚ ਜਦੋਂ ਗੱਲ ਕਰਦੇ ਹਾਂ ਤਾਂ ਇਹ 'ਚ ਗੱਲ ਕਰਦੇ ਹਾਂ। ਪਹਿਲਾਂ ਆਪਾਂ ਪੋਲੀਟੀਕਲ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਮੁੱਦਾ ਉਠਾ ਰਹੀਆਂ ਵਿਰੋਧੀ ਧਿਰਾਂ। ਦੇਖੋ, ਨਸ਼ੇ ਪੰਜਾਬ 'ਚ ਹਟੇ ਨਹੀਂ, ਦਾਅਵੇ ਬਥੇਰੇ ਹੋਏ ਨੇ। ਕੈਪਟਨ ਸਰਕਾਰ ਨੇ ਵੀ ਕਿਹਾ ਸੀ ਵੀ ਇੱਕ ਹਫ਼ਤੇ 'ਚ ਹਟਾ ਦਿਆਂਗੇ, ਗੁਟਕਾ ਸਾਹਿਬ ਤੋਂ ਸਹੁੰ ਚੁੱਕੀ ਸੀ ਔਰ ਗੁਰੂ ਘਰ ਵੱਲ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਉਹਨਾਂ ਨੇ ਸਹੁੰ ਖਾਧੀ ਸੀ, ਪਰ ਨਸ਼ੇ ਬੰਦ ਬੁੰਦ ਨਹੀਂ ਹੋਏ, ਉਦੋਂ ਵੀ ਵਧੇ ਹੀ ਸੀ।
ਜੀ ਜੀ
ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਜਿਹੜੀਆਂ ਰਾਜ ਕਰਦੀਆਂ ਆ ਰਹੀਆਂ ਸੀ, ਜਿਹਨੂੰ ਕਹਿ ਲਓ ਵੀ ਉੱਤਰ ਕਾਟੋ ਮੈਂ ਚੜ੍ਹਾਂ, ਮਤਲਬ ਇੱਕ ਇੱਕ ਦੂਜੇ ਨੂੰ ਉਹਦੀ ਵਾਰੀ ਦੂਜੀ ਧਿਰ ਦੀ ਵਾਰੀ, ਉਹ ਦੋਵੇਂ ਧਿਰਾਂ ਤਾਂ ਇਹ 'ਚ ਨੰਗੀਆਂ ਸੀਗੀਆਂ ਹੀ ਹਮਾਮ 'ਚ, ਸਰਕਾਰਾਂ ਕਹਿ ਲਓ।
ਜੀ
ਤਾਂ ਜਿਹੜੀ ਹੁਣ ਤੀਜੀ ਆਈ ਹੈ ਸਰਕਾਰ, ਜਿਹਨੂੰ ਕਹਿ ਲਓ ਬਦਲਤੀ ਸਰਕਾਰ ਪੰਜਾਬੀਆਂ ਨੇ, ਬੜੀਆਂ ਆਸਾਂ ਸੰਭਾਵਨਾਵਾਂ ਨਾਲ ਇਹ ਸਰਕਾਰ ਲਿਆਂਦੀ ਸੀ, bhagwant mann ਸਰਕਾਰ। ਇਹ ਸਰਕਾਰ ਵੀ ਨਸ਼ਿਆਂ ਨੂੰ ਰੋਕਣ 'ਚ ਨਾਕਾਮ ਹੀ ਰਹੀ ਹੈ। ਔਰ ਮੈਨੂੰ ਤਾਂ ਇਹ ਯਾਦ ਆਉਂਦਾ ਵੀ ਅੱਜ ਤੋਂ ਪੰਦਰਾਂ ਜਾਂ ਸੋਲਾਂ ਸਾਲ ਪਹਿਲਾਂ, ਉਦੋਂ ਮੇਰੇ ਖਿਆਲ ਸ਼ਾਇਦ ਕੈਪਟਨ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦਾ ਰਾਜ ਸੀਗਾ, ਤੇ ਨਸ਼ਿਆਂ ਦੇ ਮੁੱਦੇ 'ਤੇ ਨਾ ਉਦੋਂ ਜਗਰਾਉਂ 'ਚ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਪੁਲਿਸ ਨੇ ਇੱਕ ਸੈਮੀਨਾਰ ਕਰਾਇਆ ਸੀ ਤੇ ਉਹ ਸੈਮੀਨਾਰ 'ਚ ਉਸ ਸਮੇਂ ਦੇ ਉਦੋਂ ਸਰਦਾਰ ਗੁਰਚਰਨ ਸਿੰਘ ਗਾਲਬ ਜਿਹੜੇ ਮੈਂਬਰ ਪਾਰਲੀਮੈਂਟ ਸੀ ਲੁਧਿਆਣੇ ਤੋਂ, ਉਹ ਵੀ ਉੱਥੇ ਮੰਚ 'ਤੇ ਸਟੇਜ 'ਤੇ ਮੌਜੂਦ ਸੀਗੇ ਔਰ ਇਲਾਕੇ ਦੀਆਂ ਕਾਫੀ ਵੱਡਾ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦਾ ਹੀ ਇਕੱਠ ਸੀਗਾ ਉਹ ਉਸ ਸੈਮੀਨਾਰ 'ਚ।
ਹੂੰ ਜੀ ਹੂੰ ਜੀ
ਔਰ ਉਹ 'ਚ ਜਿਹੜਾ ਮੁੱਖ ਮਹਿਮਾਨ ਬੁਲਾਇਆ ਗਿਆ ਸੀ, ਉਹ ਬੁਲਾਇਆ ਗਿਆ ਸੀ ਆਪਣੇ ਲੇਖਕ ਜਸਵੰਤ ਸਿੰਘ ਕਮਲ, ਉਹ ਵੀ ਸਾਡੇ ਵਿਚਕਾਰ ਹੁਣ ਹੈ ਨਹੀਂ।
ਹੂੰ ਜੀ
ਤੇ ਜਦੋਂ ਇਹ ਸੈਮੀਨਾਰ ਸ਼ੁਰੂ ਹੀ ਹੋਇਆ ਤਾਂ ਉਹਨਾਂ ਦਾ ਲੈਕਚਰ ਸੀਗਾ ਇਹ 'ਤੇ, ਨਸ਼ਿਆਂ 'ਤੇ।
ਹੂੰ
ਤੇ ਜਦੋਂ ਉਹਨਾਂ ਨੂੰ ਬੁਲਾਉਣ ਲਈ ਖੜ੍ਹੇ ਕੀਤਾ ਤਾਂ ਉਹ ਸਟੇਜ 'ਤੇ ਖੜ੍ਹਦਿਆਂ ਹੀ ਉਹਨਾਂ ਨੇ ਇੱਕ ਸਵਾਲ ਕੀਤਾ, ਕਹਿੰਦਾ ਮੈਂ ਹੈਰਾਨ ਹਾਂ।
ਹੂੰ
ਸਾਰੇ ਲੋਕ ਹੈਰਾਨ ਹੋ ਗਏ ਵੀ ਕੀ ਗੱਲ ਕਹਿਣ ਲੱਗੇ ਆ।
ਹੂੰ
ਕਹਿੰਦਾ ਮੈਂ ਹੈਰਾਨ ਹਾਂ, ਇਹ ਸੈਮੀਨਾਰ ਪੁਲਿਸ ਕਰਵਾ ਰਹੀ ਹੈ,
ਹੂੰ
ਇਸ ਸੈਮੀਨਾਰ 'ਚ ਕਹਿੰਦਾ ਰਾਜਨੀਤਿਕ ਲੋਕ ਸ਼ਾਮਲ ਨੇ, ਇਹ ਨਸ਼ੇ ਹਟਾਉਣ ਲਈ ਸੈਮੀਨਾਰ ਹੈ।
ਹੂੰ ਹੂੰ
ਕਹਿੰਦਾ ਪੰਜਾਬ 'ਚ ਤਾਂ ਉਹਨੇ ਮਤਲਬ ਕਹਿ ਲਓ ਇੱਕਦਮ ਧਮਾਕਾ ਹੋ ਗਿਆ। ਕਹਿੰਦਾ ਪੰਜਾਬ 'ਚ ਨਸ਼ਾ ਵੇਚ ਹੀ ਰਾਜਨੀਤਿਕ ਪਾਰਟੀਆਂ ਰਹੀਆਂ, ਵੇਚ ਹੀ ਪੁਲਿਸ ਰਹੀ ਹੈ, ਮਾਫੀਏ ਨਾਲ ਰਲੀ ਹੋਈ ਹੈ।
ਹੂੰ
ਜਦੋਂ ਸੈਮੀਨਾਰ ਦੀ ਸ਼ੁਰੂਆਤ ਹੀ ਇਸ ਢੰਗ ਨਾਲ ਹੋ ਗਈ, ਫਿਰ ਸੈਮੀਨਾਰ ਹੋਣਾ ਤਾਂ ਕਿੱਥੇ ਸੀ?
ਬਿਲਕੁਲ। ਹੂੰ
ਤੇ ਉਹ ਬੜਾ ਖੁੱਲ੍ਹ ਕੇ ਬੋਲੇ ਉਹਨਾਂ ਨੇ। ਮਤਲਬ ਜਿਹੜੀ ਪੰਜਾਬ ਦੀ ਅਸਲੀ ਤਸਵੀਰ ਹੈ, ਇਸ ਮਾਫੀਏ ਦੇ ਪਿੱਛੇ ਕੌਣ ਲੋਕ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਪੁਲਿਸ ਅਧਿਕਾਰੀ ਨਹੀਂ, ਸਾਰੇ ਰਾਜਨੀਤਿਕ ਲੋਕ ਵੀ ਨਹੀਂ, ਬਹੁਤ ਸਾਰੇ ਰਾਜਨੀਤਿਕ ਲੋਕ ਸੁਹਿਰਦ ਨੇ ਜਿਹੜੇ ਚਾਹੁੰਦੇ ਆ ਨਸ਼ੇ ਖਤਮ ਹੋਣ, ਬਹੁਤ ਸਾਰੇ ਪੁਲਿਸ ਅਫਸਰ ਵੀ ਸੁਹਿਰਦ ਨੇ ਔਰ ਲੜਦੇ ਵੀ ਰਹੇ ਆ ਜਿਹੜੇ ਚਾਹੁੰਦੇ ਆ ਕਿ ਨਸ਼ੇ ਖਤਮ ਹੋਣ।
ਹੂੰ ਹੂੰ ਜੀ ਜੀ ਹੂੰ ਜੀ
ਪਰ ਇਸ ਮੁੱਦੇ 'ਤੇ ਜੇ ਗੱਲ ਕਰੀਏ, ਵਿਰੋਧੀ ਧਿਰ 'ਚ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਸਰਕਾਰ ਕੋਲੇ ਰੋਡ ਮੈਪ ਹੈ ਨਹੀਂ ਗਾ ਨਸ਼ਿਆਂ ਦੇ ਖਿਲਾਫ ਲੜਨ ਲਈ, ਜਾਂ ਅੱਜ ਡਾਕਟਰ ਧਰਮਵੀਰ ਗਾਂਧੀ ਉਹਨਾਂ ਨੇ ਵੀ ਇਸ ਮੁੱਦੇ 'ਤੇ ਗੱਲ ਕੀਤੀ ਹੈ ਨਸ਼ਿਆਂ ਦੇ ਖਿਲਾਫ, ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਖੈਰ ਉਹੋ ਜਿਹੀਆਂ ਸ਼ਖਸੀਅਤਾਂ ਤਾਂ ਇਹ ਗੱਲ ਕਹਿ ਸਕਦੀਆਂ ਨੇ, ਪਰ ਜਿਸ ਤਰ੍ਹਾਂ ਦਾ ਜੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ ਤਾਂ ਤੁਸੀਂ ਸੁਣਿਆ ਹੀ ਸੀ ਪਿੱਛੇ ਵਿਧਾਨ ਸਭਾ 'ਚ ਚੱਲਦੇ ਸੈਸ਼ਨ 'ਚ bhagwant mann ਨੇ ਉਹਨਾਂ ਦਾ ਕੀ ਜਵਾਬ ਦਿੱਤਾ ਸੀ, ਹੈ ਨਾ।
ਹੂੰ ਜੀ
ਤੇ ਇਸ ਗੱਲ ਨਸ਼ਿਆਂ ਦੇ ਮੁੱਦੇ ਦੇਖੋ ਬਹੁਤ ਗੰਭੀਰ ਮੁੱਦਾ, ਔਰ ਪੰਜਾਬ ਦੀ ਜਵਾਨੀ ਨਸ਼ਿਆਂ ਨਾਲ ਤਬਾਹ ਹੋ ਰਹੀ ਹੈ।
ਬਿਲਕੁਲ। ਹੂੰ
ਹਰ ਰੋਜ਼ ਬੁੱਢੇ ਬਾਪ ਦੇ ਮੋਢਿਆਂ 'ਤੇ ਪੁੱਤਾਂ ਦੀਆਂ ਅਰਥੀਆਂ ਉੱਠਦੀਆਂ।
ਜੀ
ਬਹੁਤ ਸਾਰੇ ਮਾਮਲੇ ਜਿਹੜੇ ਨਸ਼ਿਆਂ ਦੇ ਕਰਕੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ, ਬਹੁਤ ਸਾਰੀਆਂ ਮੌਤਾਂ ਤਾਂ ਲੁਕੋ ਛੁਪਾਈ ਦਿੱਤੀਆਂ ਜਾਂਦੀਆਂ ਵੀ ਇਹ ਨਸ਼ਿਆਂ ਕਾਰਨ ਨਹੀਂ ਹੋਈ।
ਹੂੰ
ਹਾਲਾਂਕਿ ਮਾਪਿਆਂ ਨੂੰ ਵੀ ਪਤਾ ਹੁੰਦਾ, ਪਿੰਡ ਵਾਲਿਆਂ ਨੂੰ ਵੀ ਪਤਾ ਹੁੰਦਾ, ਪੁਲਿਸ ਨੂੰ ਵੀ ਪਤਾ ਹੁੰਦਾ, ਪਰ ਉਹ ਪਰਦਾ ਮਜਬੂਰੀ, ਜਿਵੇਂ ਸ਼ਰਮੋ ਸ਼ਰਮੀ ਕਹਿ ਲਓ ਜਾਂ ਪਿੰਡ 'ਚ ਬੇਇੱਜ਼ਤੀ ਨਾ ਹੋਵੇ, ਇਸ ਗੱਲੋਂ ਪਰਦਾ ਪੈ ਜਾਂਦਾ।
ਬਦਨਾਮੀ ਇੱਕ ਹਿਸਾਬ ਦੀ। ਹੂੰ
ਤੇ ਨਸ਼ੇ ਦੇਖੋ ਇਹ ਗੰਭੀਰ ਮੁੱਦਾ, ਇਹ 'ਤੇ ਚਰਚਾ ਕਰਨੀ ਵੀ ਬਣਦੀ ਹੈ ਔਰ ਚੋਣਾਂ 'ਚ ਵੀ ਇਹ ਮੁੱਦਾ ਬੜੀ ਗੰਭੀਰਤਾ ਨਾਲ ਉੱਠਦਾ ਰਿਹਾ, ਸਾਰੀਆਂ ਹੀ ਧਿਰਾਂ ਉਠਾਉਂਦੀਆਂ ਰਹੀਆਂ।
ਜੀ
ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਜੇ ਉਹਦੀ ਜਿੱਤ ਹੋਈ ਹੈ ਤਾਂ ਉਸ ਇਲਾਕੇ 'ਚ ਆਪਾਂ ਸਰਵੇ ਵੀ ਕਰਾਇਆ ਸੀ, ਇੱਕੋ ਹੀ ਗੱਲ ਲੋਕਾਂ ਨੇ ਕਹੀ ਹੈ ਵੀ ਇਹ ਬੰਦਾ ਨਸ਼ਿਆਂ ਦੇ ਖਿਲਾਫ ਲੜਦਾ ਸੀ।
ਹੂੰ ਹੂੰ
ਔਰ ਹੋਰ ਵੀ ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਲੜਦੇ ਆ, ਬੋਲੇ ਆ, ਉਹਨਾਂ ਦਾ ਜ਼ਿਕਰ ਲੋਕ ਕਰਦੇ ਰਹੇ ਆ।
ਇਹਦੇ ਨਾਲ ਹੀ ਆਪਾਂ ਗੱਲ ਕਰਦੇ ਵੀ ਪੰਜਾਬ 'ਚ ਐਸੇ ਕਿਹੜੇ ਨਸ਼ੇ ਨੇ ਜਿੰਨਾ ਮੌਤਾਂ ਹੋ ਰਹੀਆਂ ਨੇ?
ਦੇਖੋ, ਜੇ ਨਸ਼ੇ ਦੀ ਗੱਲ ਕਰੀਏ ਨਾ, ਜਿਹੜੇ ਰਵਾਇਤੀ ਪੰਜਾਬ 'ਚ ਨਸ਼ੇ ਰਹੇ ਆ ਪਹਿਲਾਂ, ਫੀਮ ਜਾਂ ਡੋਡੇ, ਬਹੁਤ ਸਾਰੇ ਲੋਕ ਇਹ ਵੀ ਖਾਂਦੇ ਆ, ਹੁਣ ਵੀ ਖਾਂਦੇ ਆ, ਪਰ ਇਹ ਮੌਤ ਦਾ ਕਾਰਨ ਨਹੀਂ ਬਣਦੇ।
ਬਿਲਕੁਲ,
ਜਿਹੜੀ ਸਿੰਥੈਟਿਕ ਡਰੱਗ ਆ ਗਈ ਨਾ ਪੰਦਰਾਂ ਵੀਹ ਸਾਲ ਤੋਂ, ਜਿਹੜਾ ਮਤਲਬ ਨੌਜਵਾਨਾਂ ਲਈ ਕਹਿ ਲਓ, ਜਿਹਨੂੰ ਚਿੱਟਾ ਕਹਿੰਦੇ ਆ ਜਾਂ ਕਹਿ ਲਓ ਜਾਂ ਹੈਰੋਇਨ, ਸਮੈਕ, ਕੋਕੀਨ, ਇਹੋ ਜਿਹੇ ਨਸ਼ੇ ਜਿਹੜੇ ਮਹਿੰਗੇ ਨਸ਼ੇ ਪੰਜਾਬ 'ਚ ਆ ਗਏ, ਔਰ ਖਾਸ ਕਰ ਜਿਹੜਾ ਚਿੱਟਾ ਜਾਂ ਚਿੱਟੀ ਸ਼ਰਾਬ ਜਿਹੜੀ ਜਿਹੜੀ ਸਿੰਥੈਟਿਕ ਉਹਦੇ ਨਾਲ ਤਿਆਰ ਹੁੰਦੀ ਹੈ, ਹਨਾ, ਉਹ ਜਿਹੜੇ ਹੈਗੇ ਨਸ਼ੇ ਇਹ ਮੌਤ ਦਾ ਕਾਰਨ ਬਣਦੇ ਆ ਨੌਜਵਾਨਾਂ ਦੀ।
ਜੀ।
ਔਰ ਕਈ ਤਰ੍ਹਾਂ ਦੇ ਜਿਵੇਂ ਉਹਨੂੰ ਘੋਲ ਕੇ ਟੀਕਾ ਲਾਉਂਦੇ, ਬਹੁਤ ਸਾਰੇ ਤੁਸੀਂ ਦੇਖਿਆ ਉਹ ਨੌਜਵਾਨਾਂ ਦੇ ਜਿਹੜੇ ਟੀਕਾ ਲਾਉਣ ਸਾਰ ਸਰੰਜ ਵੀ ਵਿੱਚ ਰਹਿ ਜਾਂਦੀ, ਕਈ ਲਾਸ਼ਾਂ ਤੁਸੀਂ ਦੇਖੀਆਂ ਹੋਣਗੀਆਂ ਪੰਜਾਬ 'ਚ, ਹਨਾ।
ਜੀ ਜੀ
ਇਹ ਨਸ਼ੇ ਇੰਨੇ ਮਾੜੇ ਆ, ਜਦੋਂ ਨਾੜ 'ਚ ਲਾਉਂਦੇ ਆ ਟੀਕਾ ਘੋਲ ਕੇ, ਜਦੋਂ ਇੱਕ ਇੱਕ ਡੋਜ਼ ਹੁੰਦੀ ਹੈ ਨਾ, ਜਦੋਂ ਡੋਜ਼ ਚਿੱਟੇ ਦੀ ਡੋਜ਼ ਜਿਵੇਂ ਕਹਿ ਲਓ ਖਾਣ ਤੋਂ ਬਾਅਦ ਇੱਕ ਐਸਾ ਸਮਾਂ ਆ ਜਾਂਦਾ ਵੀ ਉਹ ਖਾਣ ਨਾਲ ਕੰਮ ਨਹੀਂ ਕਰਦੀ, ਫਿਰ ਬਲੱਡ 'ਚ ਉਹ ਲਾਉਂਦੇ ਆ ਟੀਕਾ ਵੇਨ 'ਚ, ਉਹ ਉਹਦੇ ਨਾਲ ਬਹੁਤ ਸਾਰੀਆਂ ਮੌਤਾਂ ਵੀ ਹੋਈਆਂ ਨੇ।
ਜੀ।
ਔਰ ਇਹ ਜਿਹੜੇ ਘਾਤਕ ਨਸ਼ੇ ਨੇ ਪੰਜਾਬ 'ਚ ਹੁਣ ਵੀ ਸ਼ਰੇਆਮ ਵਿਕਦੇ ਨੇ। ਤੁਸੀਂ ਕਿਸੇ ਪਿੰਡ ਚਲੇ ਜਾਓ, ਜਿਹੜੀਆਂ ਪੁੜੀਆਂ ਲੈ ਕੇ ਜਿਹੜੇ ਜਿਹੜਾ ਮਾਫੀਆ ਉਹ ਤੁਰਿਆ ਫਿਰਦਾ, ਔਰ ਹਰ ਪਿੰਡ 'ਚ ਖਾਸ ਕਰ ਤੁਸੀਂ ਇੱਥੋਂ ਤੱਕ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਮਾਫੀਏ ਨੇ ਆਪਦੇ ਜਾਲ 'ਚ ਫਸਾ ਲਿਆ, ਕਿਉਂਕਿ ਪੁੜੀ ਆ ਨਾ, ਜੇਲ੍ਹ 'ਚ ਪਾ ਕੇ ਪੁੜੀ ਫੜਾਉਣੀ ਆ, ਉਹ ਬੱਚਿਆਂ ਨੂੰ ਪੁੜੀ ਫੜਾ ਦਿੰਦੇ ਵੀ ਉੱਥੇ ਫੜਾਇਆ, ਇਹ ਬੜੀ ਘਾਤਕ ਹੈ।
ਬਿਲਕੁਲ। ਹੂੰ ਹੂੰ
ਔਰ ਬਹੁਤ ਸਾਰਾ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਊ, ਨੌਜਵਾਨਾਂ ਦੇ ਨਾਲ ਬਹੁਤ ਸਾਰੀਆਂ ਵਿਚਾਰੀਆਂ ਲੜਕੀਆਂ ਵੀ ਜਿਹੜੀਆਂ ਨਸ਼ੇ ਨਾਲ ਪੀੜਤ ਨੇ ਔਰ ਤਰਾਹ ਤਰਾਹ ਕਰ ਰਹੇ ਆ ਲੋਕ।
ਜੀ।
ਇਹ ਇਹ ਜਿਹੜਾ ਇਕੱਲਾ ਨੌਜਵਾਨ ਹੀ ਨਹੀਂ ਕਹਿ ਲਓ, ਬਹੁਤ ਸਾਰੀਆਂ ਲੜਕੀਆਂ ਵੀ ਇਹਦੀ ਮਾਰ ਹੇਠ ਨੇ ਔਰ ਬਰਬਾਦੀ ਦੇ ਰਾਹ 'ਤੇ ਨੇ। ਔਰ ਖਾਸ ਕਰ ਇਹ ਜਿਹੜੀ ਆਪਾਂ ਕਹਿ ਰਹੇ ਹਾਂ ਬਹੁਤ ਵੀ ਆਪਾਂ ਸਰਹੱਦੋਂ ਪਾਰ ਤਾਂ ਆ ਹੀ ਰਿਹਾ ਨਸ਼ਾ, ਇਹ 'ਚ ਕੋਈ ਸ਼ੱਕ ਨਹੀਂ।
ਹੂੰ
ਪਿਛਲੇ ਸਮੇਂ 'ਚ ਜਿਹੜੀਆਂ ਬਹੁਤ ਸਾਰੀਆਂ ਖੇਪਾਂ ਪੁਲਿਸ ਨੇ, ਪੰਜਾਬ ਪੁਲਿਸ ਨੇ ਵੀ ਫੜੀਆਂ, ਖਾਸ ਕਰ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਹਾਂ ਬੀ ਐਸ ਐਫ ਨੇ ਵੀ ਫੜੀਆਂ, ਔਰ ਜਿਹੜੀਆਂ ਕੇਂਦਰੀ ਏਜੰਸੀਆਂ ਉਹਨਾਂ ਨੇ ਵੀ ਫੜੀਆਂ, ਹਨ।
ਬੀ ਐਸ ਐਫ ਕਹੀਏ ਆਪਾਂ।
ਪਰ ਇਹ ਨਸ਼ਾ ਸਰਹੱਦ ਤੋਂ ਪਾਰ ਤਾਂ ਆਉਂਦਾ ਹੀ ਆਉਂਦਾ, ਔਰ ਜਿਹੜਾ ਘਾਤਕ ਹੈ ਇਹ ਨਸ਼ਾ ਇੱਥੇ ਵੀ ਤਿਆਰ ਕਰੀ ਜਾਂਦੇ ਆ, ਗੋਲੀਆਂ ਪੀਹ ਕੇ ਨਸ਼ੇ ਵਾਲੀਆਂ ਜਾਂ ਹੋਰ, ਕਿਉਂਕਿ ਜਦੋਂ ਤਲਬ ਜਾਂ ਜਾਂ ਉਹ ਹੁੰਦੀ ਹੈ ਨਾ ਕਿਸੇ ਨੌਜਵਾਨ ਨੂੰ, ਤੁਸੀਂ ਦੇਖਿਓ ਤੜਫਦਾ ਹੁੰਦਾ, ਔਰ ਉਹ ਫਿਰ ਉਹਨਾਂ ਨੂੰ ਇਹ ਜਿਹਾ ਜੋ ਉਹਨਾਂ ਦੇ ਹੱਥ ਆ ਗਿਆ ਉਹਨਾਂ ਨੇ ਉਹ ਖਾ ਲੈਣਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਫਿਰ ਉਹ 'ਚ ਕੀ ਹੈ, ਖੇਹ ਸਵਾਹ ਪਾਇਆ ਹੋਇਆ, ਉਹ ਕਈ ਵਾਰੀ ਨੌਜਵਾਨਾਂ ਦੀ ਮੌਤ ਦਾ ਕਾਰਨ ਬਣ ਜਾਂਦਾ। ਔਰ ਤੁਸੀਂ ਪਿੰਡਾਂ 'ਚ ਜਾ ਕੇ ਦੇਖਿਓ, election 'ਚ ਵੀ, ਚੋਣਾਂ 'ਚ ਵੀ ਕੀ ਕਰਦੇ ਆ ਰਾਜਨੀਤਿਕ ਲੋਕ?
ਹੂੰ ਜੀ
ਨਸ਼ਾ ਹੀ ਵੰਡਦੇ ਆ, ਸ਼ਰਾਬ, ਡੋਡੇ, ਹੁਣ ਤਾਂ ਆ ਚਿੱਟਾ ਵੀ ਵੰਡਣ ਲੱਗ ਗਏ ਜੀ।
ਹੂੰ ਬਿਲਕੁਲ। ਹੂੰ
ਮਤਲਬ ਬਹੁਤ ਸਾਰੇ ਜਿਹੜੇ ਰਾਜਨੀਤਿਕ ਲੋਕ ਨੇ, ਤੇ ਕਈ ਥਾਵਾਂ 'ਤੇ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਪੋਲੀਟੀਕਲ ਪਾਰਟੀਆਂ ਨੇ, ਜਦੋਂ ਆਪਾਂ ਗਏ ਆ ਦੌਰੇ 'ਤੇ election 'ਚ, ਤਾਂ ਦੇਖਿਆ ਕਈ ਥਾਵਾਂ ਤੇ ਨਸ਼ੇੜੀਆਂ ਤੋਂ ਜਿਹੜੇ ਆਪਣੇ ਬੂਥ ਹੀ ਨਸ਼ੇੜੀਆਂ ਤੋਂ ਲਵਾਏ ਹੋਏ ਸੀਗੇ।
ਹੂੰ ਬਿਲਕੁਲ।
ਮਤਲਬ ਉਹਨਾਂ ਤੋਂ ਤੁਸੀਂ ਕੀ ਆਸ ਕਰ ਸਕਦੇ ਹੋ ਵੀ ਉਹ ਨਸ਼ਾ ਰੋਕਣਗੇ, ਹਨਾ? ਇਹ ਇਸ ਤਰ੍ਹਾਂ ਇਹ ਬਹੁਤ ਮਾਰੂ ਨਸ਼ੇ ਆ ਜਿਹੜੇ ਪੰਜਾਬ ਦੇ ਪਿੰਡਾਂ 'ਚ ਘਰ ਤਬਾਹ ਕਰ ਰਹੇ ਆ। ਇਹ ਵੱਡਾ ਮੁੱਦਾ ਉਠਾਉਣਾ ਚਾਹੀਦਾ, ਉੱਠਣਾ ਚਾਹੀਦਾ, ਪਰ ਇਹ ਤੇ ਇਹ ਸੁਹਿਰਦਤਾ ਨਾਲ ਉਠਾਉਣਾ ਚਾਹੀਦਾ, ਦੂਸ਼ਣਬਾਜ਼ੀ ਦੇ ਉਹ ਚੱਕਰ 'ਚ ਨਹੀਂ, ਹਨਾ?
ਵਿੱਚ ਤੁਸੀਂ ਅਫੀਮ ਦਾ ਜ਼ਿਕਰ ਕੀਤਾ, ਪਰ ਜੇਕਰ ਮੈਂ ਅੱਜ ਦੇ ਸਮੇਂ ਦੀ ਗੱਲ ਕਰਾਂ ਨਾ, ਸੋਸ਼ਲ ਮੀਡੀਆ ਤੇ ਜੋ ਨੌਜਵਾਨ ਲੋਕ ਨੇ, ਨੌਜਵਾਨ ਪੀੜ੍ਹੀ ਹੈ, ਉਹ ਅਫੀਮ ਦਾ ਮਤਲਬ ਕਈ ਇੱਕ ਜ਼ਿਆਦਾ ਸ਼ੋਅ ਆਫ ਕਰ ਰਹੇ ਆ ਵੀ ਅਸੀਂ ਅਫੀਮ ਦਾ ਇਸਤੇਮਾਲ ਕਰ ਰਹੇ ਹਾਂ, ਜਾਂ ਉਹਦੇ ਅਫੀਮ ਨੂੰ ਲੈ ਕੇ ਕਈ ਗਾਣੇ ਵੀ ਬਣਦੇ ਆ। ਮਤਲਬ ਉਹ ਤਾਂ ਇੱਕ ਹਿਸਾਬ ਨਾਲ ਆਪਣੇ ਆਪ ਨੂੰ ਫੁਕਰਾਪਨ ਦਿਖਾ ਰਹੇ ਆ।
ਦੇਖੋ, ਇੱਕ ਇਹ ਇਹ ਗੱਲ ਤਾਂ ਹੈਗੀ ਆ ਨਾ ਵੀ ਇਹ ਵੀ ਇੱਕ ਪੰਜਾਬ ਦੀ ਤਰਾਸਦੀ ਹੈ ਵੀ ਜੇ ਤੁਸੀਂ ਕਹੋ ਬਹੁਤ ਸਾਰੇ ਗਾਇਕ ਨੇ ਨਾ ਜਿਹੜੇ, ਇਹ ਪੰਜਾਬ ਨੂੰ ਤਬਾਹ ਕਰਨ 'ਚ ਕਈ ਗਾਇਕਾਂ ਦਾ ਵੀ ਰੋਲ ਆ।
ਹੂੰ ਹੂੰ
ਨਸ਼ੇ ਹੋ ਗਏ, ਹਥਿਆਰ ਹੋ ਗਏ, ਇਹ ਪ੍ਰਮੋਸ਼ਨ ਇਹ ਗਾਇਕਾਂ ਨੇ ਵੀ ਕੀਤੀ ਹੈ। ਔਰ ਤੁਸੀਂ ਦੇਖਿਆ ਕਿ ਬਹੁਤ ਸਾਰੇ ਗੀਤਾਂ 'ਚ ਨਸ਼ਿਆਂ ਨੂੰ ਉਹਨੂੰ ਸਾਰਾ ਸੌਰੀ ਆਪਣੇ ਹਥਿਆਰਾਂ ਨੂੰ ਬੜਾ ਪ੍ਰਮੋਟ ਕੀਤਾ, ਪੰਜਾਬ ਦੇ ਨਾਮੀ ਗਾਇਕਾਂ ਨੇ ਕੀਤਾ, ਹਨਾ?
ਹੂੰ ਜੀ।
ਤੇ ਫਿਰ ਪੰਜਾਬ ਕਿੱਧਰ ਨੂੰ ਗਿਆ ਤੁਹਾਨੂੰ ਇਹ ਪਤਾ ਹੀ ਹੈ।
ਹੂੰ
ਭਾਵੇਂ ਚਲੋ ਇਸ ਮੁੱਦੇ ਤੇ ਕਈ ਲੋਕਾਂ ਦਾ ਇਹ ਹੈਗਾ ਵਿਚਾਰ ਬਈ ਜਿਹੜੇ ਲਾਇਸੈਂਸੀ ਹਥਿਆਰ ਨੇ ਜਾਂ ਹੋਰ ਨੇ, ਇਹ ਵੱਖਰੀ ਗੱਲ ਹੈ, ਪਰ ਉਹਦੇ ਨਾਲ ਹੀ ਜੇ ਨਸ਼ਿਆਂ ਨੂੰ ਵੀ ਬਥੇਰੇ ਗਾਇਕਾਂ ਨੇ ਪ੍ਰਮੋਟ ਕੀਤਾ, ਨਾਮੀ ਗਾਇਕਾਂ ਨੇ ਪ੍ਰਮੋਟ ਕੀਤਾ।
ਹੂੰ
ਔਰ ਮੈਂ ਤਾਂ ਇਹ ਕਹੂੰਗਾ ਵੀ ਜਿਹੜਾ ਜਵਾਨੀ ਨੂੰ ਧਕੇਲਣ 'ਚ, ਨਸ਼ਿਆਂ ਵਾਲੇ ਪਾਸੇ ਧਕੇਲਣ 'ਚ ਵੱਡੇ ਨਾਮੀ ਗਾਇਕਾਂ ਦਾ ਵੀ ਹੱਥ ਹੈ।
ਹੂੰ
ਪੰਜਾਬ ਦਾ ਇੱਕ ਨਾਮੀ ਡੇਰਾ ਤੁਸੀਂ ਦੇਖਿਆ ਹੋਊ ਜਿੱਥੇ ਨਸ਼ੇ ਨਾਲ ਐਨ ਧੂੰਆਂ ਰੋਲ ਹੁੰਦਾ, ਤੁਸੀਂ ਦੇਖਿਆ ਉੱਥੇ ਉਹ ਸਿਗਰਟਾਂ ਉਹ ਜੋ ਨਸ਼ੇ ਨਾਲ ਭਰੀਆਂ ਹੋਈਆਂ ਜਿਹੜੀਆਂ ਪੀਂਦੇ ਆ, ਉੱਥੇ ਉਹ ਜਾ ਕੇ ਗਾਉਂਦਾ।
ਹੂੰ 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 ਜੀ ਜੀ ਹੂੰ
ਔਰ ਉੱਥੇ ਕਿਸ ਤਰ੍ਹਾਂ ਨੌਜਵਾਨ ਜਾਂ ਉਹ ਬਾਬਾ ਕਿਸ ਤਰ੍ਹਾਂ ਨਸ਼ੇ ਦੀ ਲੋਰ 'ਚ ਝੂਮਦਾ ਹੁੰਦਾ।
ਹੂੰ
ਮਤਲਬ ਡੇਰਿਆਂ ਦੀ ਗੱਲ ਵੀ ਕਰ ਲਈਏ, ਰਾਜਨੀਤਿਕ ਲੋਕਾਂ ਦੇ ਨਾਲ ਨਾਲ ਹੋਰ ਕਈ ਡੇਰੇ ਵੀ ਹੈਗੇ ਆ ਜਿੱਥੇ ਨਸ਼ਿਆਂ ਦਾ ਸੇਵਨ ਵੀ ਹੁੰਦਾ, ਪ੍ਰਮੋਟ ਵੀ ਕਰਦੇ ਨੇ ਇਹ ਲੋਕ।
ਬਿਲਕੁਲ।
ਇਹ ਇਹ ਸਾਰਾ ਕੁਝ ਇਹ ਕਹਿ ਲਓ ਵੀ ਜਿਹੜੇ ਜਿਹੜੇ ਇਹ ਲੋਕ ਨੇ ਨਾ, ਨਸ਼ਿਆਂ ਨੂੰ ਇੱਕ ਦਿਨ ਨਹੀਂ ਚ ਨਹੀਂ ਪੰਜਾਬ ਦੀ ਜਵਾਨੀ ਚ ਫਸ ਗਈ।
ਹੂੰ
ਇਹ ਬਹੁਤ ਸਾਰੇ ਲੋਕ, ਬਹੁਤ ਸਾਰੇ ਰਾਜਨੀਤਿਕ ਲੋਕ, ਪੁਲਿਸ, ਡਰੱਗ ਮਾਫੀਆ, ਇਹ ਬਹੁਤ ਸਾਰੇ ਗਾਇਕ, ਹਾਂ ਇਹ ਇੱਕ ਬਹੁਤ ਵੱਡਾ ਜਾਲ ਹੈ।
ਪੂਰਾ ਜਾਲ ਇੱਕ ਹਿਸਾਬ ਦਾ। ਹੂੰ
ਇਹਨੂੰ ਤੋੜਨ ਲਈ ਸੁਹਿਰਦ ਲੋਕਾਂ ਦੀ ਲੋੜ ਆ, ਜਿਹੜੇ ਪੰਜਾਬ ਪ੍ਰਸਤ ਹੋਣ, ਲੋਕ ਪ੍ਰਸਤ ਹੋਣ, ਉਹ ਲੋਕ ਇਹਨੂੰ ਤੋੜ ਸਕਦੇ ਆ।
ਹੂੰ ਹੂੰ
ਔਰ ਸਰਕਾਰਾਂ ਨੂੰ ਸੁਹਿਰਦ ਹੋਣ ਦੀ ਲੋੜ ਆ, ਹਨਾ? ਕਿਉਂਕਿ ਸਰਕਾਰਾਂ ਲਈ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਜੇ ਸਰਕਾਰਾਂ ਚਾਹਣ ਤਾਂ ਸਾਰੀਆਂ ਫਾਈਲਾਂ 'ਚ ਤਾਂ ਸਭ ਦੇ ਨਾਂ ਪਏ ਆ ਵੀ ਕੌਣ ਵੇਚਦਾ, ਕਿੱਥੇ ਵੇਚਦਾ।
ਬਿਲਕੁਲ। ਹੂੰ
ਕਈ ਵਾਰੀ ਤੁਸੀਂ ਦੇਖਦੇ ਹੋਗੇ ਆਮ ਨਾ ਪੁਲਿਸ ਕਹੂਗੀ, ਮਤਲਬ ਪੁਲਿਸ ਦੇ ਅਫਸਰ ਕਹਿਣਗੇ ਸਾਨੂੰ ਦੱਸੋ ਤੁਸੀਂ ਕੌਣ ਵੇਚਦਾ, ਤੁਹਾਨੂੰ ਪਤਾ ਨਹੀਂਗਾ।
ਹੂੰ ਇੱਕ ਵੀਡੀਓ ਵੀ ਮੈਂ ਪੁਲਿਸ ਦਾ ਜ਼ਿਕਰ ਹੋਇਆ, ਮੈਂ ਤੁਹਾਨੂੰ ਦੱਸਣਾ, ਬੜੀ ਪੁਰਾਣੀ ਇੱਕ ਵੀਡੀਓ ਹੈ। ਉਹ ਇਦਾਂ ਹੀ ਕੰਪਲੇਂਟ ਕੀਤੀ, ਮਤਲਬ ਵੀ ਆਹ ਬੰਦਾ ਸੀ ਫੜਿਆ ਆ ਨਸ਼ੇ ਵੇਚਦਾ। ਪੁਲਿਸ ਵਾਲਾ ਕਹਿੰਦਾ ਹਾਂ ਵੀ ਕੀ ਗੱਲ ਹੈ? ਉਹ ਕਹਿੰਦਾ ਕਹਿੰਦਾ ਕਿੱਥੋਂ ਲੈ ਕੇ ਆਂਦਾ ਵਾ? ਪੁਲਿਸ ਵਾਲੇ ਵੱਲ ਚਾ ਕਹਿੰਦਾ ਕਹਿੰਦਾ ਤੁਹਾਨੂੰ ਪਤਾ ਹੀ ਹੈ। ਉਹ ਕਹਿੰਦਾ ਮੈਨੂੰ ਕੀ ਪਤਾ ਵਾ?
ਦੇਖੋ ਪਤਾ ਹੈ, ਦੇਖੋ ਆਪਾਂ ਪਹਿਲਾਂ ਗੱਲ ਕਰਤੀ ਨਾ ਵੀ ਪੁਲਿਸ ਨੂੰ ਪਤਾ, ਪੁਲਿਸ ਕੋਲੇ ਖੁਫੀਆ ਤੰਤਰ ਆ, ਔਰ ਖੁਫੀਆ ਤੰਤਰ ਹਰ ਉਹ ਰਿਪੋਰਟ ਦਿੰਦਾ ਵੀ ਕੌਣ ਨਸ਼ੇ ਵੇਚਦਾ, ਇੱਕ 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 ਪਲ ਦੀ ਉਹਨਾਂ ਕੋਲ ਰਿਪੋਰਟ ਆ।
ਹਾਂ ਹੂੰ ਬਿਲਕੁਲ।
ਪਰ ਇਹਨੂੰ ਇਹ 'ਤੇ ਕੰਮ ਕਿਉਂ, ਕੰਮ ਤਾਂ ਫਿਰ ਕਰਨਾ ਹੀ ਪਊਗਾ ਨਾ, ਤਾਂ ਹੀ ਰੁਕਣਗੇ ਨਾ ਨਸ਼ੇ।
ਹੂੰ
ਤੇ ਇਹ ਇੱਦਾਂ ਵੀ ਇਹ 'ਤੇ ਸਖਤ ਸਟੈਂਡ ਦੀ ਲੋੜ ਆ।
ਹੂੰ ਅੱਗੇ ਜੇ ਗੱਲ ਕਰੀਏ ਆਪਾਂ ਤਾਂ ਜਿਹੜੇ ਜਿਹੜੇ ਹੁਣ ਤੱਕ ਪੰਜਾਬ ਦੇ ਵਿੱਚ ਮਾਫੀਏ ਫੜੇ ਗਏ ਨੇ, ਤਾਂ ਉਹਨਾਂ ਦੇ ਕਿਸੇ ਦੇ ਸੰਬੰਧ ਵੀ ਨਿਕਲੇ ਆ ਫਿਰ ਕਿਸੇ ਸਿਆਸਤਦਾਨ ਨਾਲ ਜਾਂ ਫਿਰ ਕਿਸੇ ਪੁਲਿਸ ਅਧਿਕਾਰੀ ਨਾਲ?
ਦੇਖੋ, ਇਹ ਤਾਂ ਹੈਗਾ ਹੀ ਹੈ ਨਾ ਵੀ ਜੇ ਆਮ ਤਾਂ ਤੁਸੀਂ ਗਿਣਤੀ ਤਾਂ ਬਹੁਤ ਵੱਡੀ ਹੈ, ਜਿੱਦਣ ਜਿਵੇਂ ਸਰਕਾਰ ਨੇ ਹਦਾਇਤ ਕਰਤੀ ਵੀ ਫੜ ਲਓ ਪੁਲਿਸ ਨੂੰ, ਚੱਕ ਲਓ, ਤਾਂ ਉੱਦਣ ਪੁਲਿਸ ਲਾਈਨ ਲਾ ਦਿੰਦੀ ਆ ਫੜ ਕੇ, ਜਿਹੜਾ ਕੋਈ ਜਿਹਦੀ ਜੇਬ 'ਚੋਂ ਪੁੜੀ ਨਿਕਲਿਆ, ਪੀਣ ਵਾਲਾ, ਖਾਣ ਵਾਲਾ, ਕੋਲੇ ਖੜਾ, ਉਹ ਸਭ ਨੂੰ ਚੱਕ ਕੇ ਇੱਕ ਲਾਈਨ ਲਾ ਦਿੰਦੀ ਹੈ।
ਹੂੰ ਹੂੰ ਬਿਲਕੁਲ। ਹੂੰ
ਇਹ ਇਹ ਪਰਚਿਆਂ ਦੀ, ਮਾਮਲਿਆਂ ਦੀ ਗਿਣਤੀ ਜੇ ਫਰੋਲਣੀ ਹੋਵੇ ਉਹ ਤਾਂ ਹੋਊ ਹਜ਼ਾਰਾਂ 'ਚ। ਪਰ ਜੇ ਵੱਡੇ ਉਹਦੀ ਗੱਲ ਕਰੀਏ ਤਾਂ ਉਹ 'ਚ ਸਭ ਤੋਂ ਵੱਡਾ ਤਾਂ ਜਗਦੀਸ਼ ਭੋਲਾ, ਜਿਹੜਾ ਡੀਐਸਪੀ ਸੀ ਪੁਲਿਸ ਦਾ, ਉਹ ਖੁਦ ਡੀਐਸਪੀ ਸੀ ਜਿਹੜਾ ਉਹ ਫੜਿਆ ਗਿਆ, ਪੁਰਾਣੀ ਗੱਲ ਆ ਭਾਵੇਂ ਉਹ, ਤੇ ਉਹ 'ਚ ਜਿਹੜੇ ਬੰਦਿਆਂ ਦੇ ਵੱਡੇ ਬੰਦਿਆਂ ਦੇ ਨਾਂ ਵੱਜਦੇ ਰਹੇ ਆ ਉਸ ਸਮੇਂ ਅਕਾਲੀ ਸਰਕਾਰ ਦੇ ਸਮੇਂ 'ਚ, ਉਹ 'ਚ ਈਵਨ ਉਹਨੇ majitha ਦਾ ਨਾਮ ਵੀ ਆਪ ਲਿਆ ਸੀ, ਹੈ ਨਾ।
ਜੀ। ਹੂੰ ਹੂੰ ਹੂੰ
ਉਹ ਹਾਲਾਂਕਿ ਹੁਣ ਤੱਕ ਐਸਟੀਐਫ ਦੀਆਂ, ਚਲੋ ਇਸ ਮਾਮਲੇ 'ਚ ਭਾਵੇਂ ਉਹ ਕਹਿ ਰਿਹਾ ਵੀ ਇਹ ਪੋਲੀਟੀਕਲ ਦੂਸ਼ਣਬਾਜ਼ੀ ਹੈ ਜਾਂ ਮੈਨੂੰ ਪੋਲੀਟੀਕਲ ਉਹਦੇ ਉਹਦੇ ਕਰਕੇ ਉਲਝਾਇਆ ਜਾ ਰਿਹਾ ਹੈ, majitha ਜੇਲ੍ਹ ਵੀ ਗਿਆ, ਹੁਣ ਵੀ ਉਹ ਜਿਹੜੀ ਉਹਨਾਂ ਦੀ ਜਾਣਕਾਰੀ ਚੱਲਦੀ ਉਹ ਚੱਲਦੀ ਹੈ ਜਾਂਚ ਉਸ ਮਾਮਲੇ ਦੀ, ਹੈ ਨਾ।
ਹੂੰ ਜੀ। ਹੂੰ ਹੂੰ
ਭਾਵੇਂ ਇਹ 'ਚ ਦੇਖੋ ਉਹ ਆਪਾਂ ਸਿੱਧਾ ਦੋਸ਼ ਨਹੀਂ ਲਾ ਸਕਦੇ, ਪਰ ਇਹ 'ਚ ਜੇ ਰਾਣੋ ਵਾਲਾ ਕੇਸ ਇੱਕ ਰਾਣੋ ਸਰਪੰਚ ਇੱਕ ਫੜਿਆ ਗਿਆ ਸੀ ਪਿੱਛੇ ਜੇ, ਉਹ ਬੜਾ ਵੱਡਾ ਕੇਸ ਸੀ, ਉਹ 'ਚ ਤਿੰਨ ਕਿਲੋ ਉਹ ਐਸਟੀਐਫ ਨੇ ਫੜਿਆ ਸੀ।
ਹੂੰ ਜੀ।
ਉਹ 'ਚ ਜਿਹੜੇ ਆ ਕਈ ਰਾਜਨੀਤਿਕਾਂ ਦੇ ਪੁਲਿਸ ਅਫਸਰ, ਇੱਕ ਐਸਪੀ ਨੇ ਉਹਨੂੰ ਗੱਡੀ, ਮਤਲਬ ਐਸਪੀ ਨੂੰ ਉਹਨੇ ਗੱਡੀ ਦਿੱਤੀ ਹੋਈ ਸੀ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਨੂੰ, ਉਹ ਉਹ 'ਚ ਉਹਦੇ ਖਿਲਾਫ ਵੀ ਐਸਟੀਐਫ ਨੇ ਕਾਰਵਾਈ ਕੀਤੀ ਸੀ ਐਸਪੀ ਦੇ, ਮਤਲਬ ਉਹ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਉਹ ਬਚ ਗਿਆ ਸੀ ਉਸ ਕੇਸ 'ਚੋਂ।
ਹੂੰ ਜੀ।
ਇੱਕ ਹੋਰ ਬਹੁਤ ਵੱਡਾ ਇੱਕ ਬਾਬੇ ਦੀ ਤਾਰ ਜੁੜੇ ਸੀ ਉਸ ਸਮੇਂ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਵੱਡੇ ਡੇਰੇ ਦੇ ਬਾਬੇ ਦੇ, ਔਰ ਉਹਦੇ ਖਿਲਾਫ ਉਹਦੇ ਮਤਲਬ ਸੈਕਟਰੀ ਦੇ ਘਰੋਂ ਹੀ ਉਹਨੂੰ ਫੜਿਆ ਸੀ, ਹੈ ਨਾ।
ਹੂੰ ਹੂੰ ਹੂੰ
ਭਾਵੇਂ ਮੈਂ ਇਹ ਨਹੀਂ ਦੋਸ਼ ਲਾਉਂਦਾ ਵੀ ਉਹਨਾਂ ਦਾ ਦੋਸ਼ ਵਿੱਚ ਉਹ ਸ਼ਾਮਲ ਸੀ, ਪਰ ਉਹਦੇ ਖਿਲਾਫ, ਬਾਬੇ ਦੇ ਖਿਲਾਫ ਪ੍ਰੋਟੈਸਟ ਵੀ ਹੋਏ ਆ, ਬਹੁਤ ਕੁਝ ਹੋਇਆ ਵੀ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਹੂੰ
ਉਹ ਰਾਣੋ ਵਾਲੇ ਕੇਸ 'ਚ ਹੁਣ ਉਹ ਐਡਾ ਵੱਡਾ ਕੇਸ ਸੀ, ਮੇਰੇ ਖਿਆਲ ਸ਼ਾਇਦ ਅਜੇ ਵੀ ਉਹ ਜੇਲ੍ਹ 'ਚ ਹੀ ਆ।
ਹੂੰ
ਉਹ 'ਚ ਪੁਲਿਸ ਅਫਸਰਾਂ ਦਾ ਆਏ ਸੀ, ਇੱਕ ਇੰਸਪੈਕਟਰ ਇੰਦਰਜੀਤ ਸਿੰਘ ਪਿੱਛੇ ਜੇ ਫੜਿਆ ਗਿਆ ਸੀਗਾ, ਤੁਹਾਨੂੰ ਯਾਦ ਉਹ ਪੁਲਿਸ ਦਾ ਹੀ, ਉਹ ਉਹ ਉਹਦੇ ਉਹਦੀਆਂ ਉਹ ਤਾਂ ਬਹੁਤ ਜ਼ਿਆਦਾ ਵੱਡਾ ਖਲਾਰਾ ਪਿਆ ਸੀ, ਹੈ ਨਾ।
ਹੂੰ ਜੀ। ਹੂੰ
ਉਹ 'ਚ ਵੀ ਇੱਕ ਐਸਪੀ ਰਾਜਜੀਤ ਸਿੰਘ ਜਿਹੜੇ ਹੈਗੇ ਨੇ, ਐਸਐਸਪੀ ਵੀ ਰਹੇ ਆ ਜ਼ਿਲ੍ਹੇ 'ਚ ਕਿਸ 'ਚ ਲੱਗੇ, ਉਹ ਹਜੇ ਤੱਕ ਭਗੌੜੇ ਨੇ।
ਜੀ।
ਪੁਲਿਸ ਦੀਆਂ ਜੇ ਤੰਦਾਂ ਦੀ ਗੱਲ ਕਰੀਏ, ਇਹ ਸਾਰੇ ਨਹੀਂ ਪੁਲਿਸ ਅਧਿਕਾਰੀ, ਇਹ ਇਹ ਬਹੁਤ ਸਾਰੇ ਜਿਹੜੇ ਅਧਿਕਾਰੀ ਨੇ ਉਹ ਚੰਗੇ ਵੀ ਨੇ, ਜਿਨ੍ਹਾਂ ਨੇ ਨਸ਼ਿਆਂ ਨੂੰ ਨੱਥ ਪਾਉਣ ਲਈ ਕੰਮ ਵੀ ਕੀਤਾ, ਪਰ ਉਹਨਾਂ ਦੀ ਬਾਹ ਨਹੀਂ ਗਈ, ਕਿਉਂਕਿ ਇਹ ਜਿਹੜੀ ਰਾਜਨੀਤਿਕ ਤਾਣਾ ਬਾਣਾ ਤੁਹਾਨੂੰ ਪਤਾ ਉੱਪਰਲੇ ਲੈਵਲ 'ਤੇ, ਅੱਜ ਆਪਾਂ ਸਾਰਾ ਹੀ ਖੁਲਾਸਾ ਕਰ ਲੈਂਦੇ ਹਾਂ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਜੇ ਆਪਾਂ ਗੱਲ ਕਰੀਏ ਤਾਂ ਆਪਣੇ ਜਿਹੜੇ ਐਸਟੀਐਫ ਦੇ ਮੁਖੀ ਰਹੇ ਆ ਸਰਦਾਰ ਹਰਪ੍ਰੀਤ ਸਿੰਘ ਸਿੱਧੂ, ਉਹ ਉਹ ਇੱਕ ਅਜਿਹੇ ਅਧਿਕਾਰੀ ਰਹੇ ਜਿਨ੍ਹਾਂ ਨੇ ਬਹੁਤ ਯਤਨ ਕੀਤੇ ਆ ਨਸ਼ਿਆਂ ਦੇ ਨੱਥ ਪਾਉਣ ਲਈ ਪੰਜਾਬ 'ਚ।
ਹੂੰ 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 ਜੀ।
ਔਰ ਜਦੋਂ ਉਹਨਾਂ ਨੇ, ਮੈਨੂੰ ਪਤਾ ਇਹ ਵੀ ਪਤਾ ਲੱਗਿਆ ਵੀ ਜਦੋਂ ਜਦੋਂ ਕੈਪਟਨ ਨੇ ਉਹਨਾਂ ਨੂੰ ਲਿਆ ਕੇ ਲਾਇਆ ਸੀ ਬਾਹਰਲੀ ਸਟੇਟ ਚੋਂ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਤੇ ਉਹਨਾਂ ਨੇ ਜਦੋਂ ਸਾਰਾ ਖੁਲਾਸਾ ਕਰਤਾ ਵੀ ਇਹ 'ਚ ਤਾਂ ਸੀਨੀਅਰ ਅਫਸਰ ਆ ਪੁਲਿਸ ਦੇ ਜਿਹੜੇ ਉਹਨਾਂ ਨੇ ਐਸਟੀਐਫ ਨੇ ਫੜੇ, ਵੱਡੇ ਮਾਫੀਏ ਨੂੰ ਜਦੋਂ ਫੜਿਆ, ਜਿਹ 'ਚ ਪੁਲਿਸ ਦੇ ਅਧਿਕਾਰੀ ਵੀ ਫੜੇ ਗਏ, ਉਹ 'ਚ ਪੋਲੀਟੀਕਲ ਲੋਕਾਂ ਦੇ ਜਾਂ ਜਿਹੜੇ ਸੀਗੇ ਰਾਜਨੀਤਿਕ ਲੋਕਾਂ ਦੇ ਨਾਂ ਆਏ ਸੀ। ਤੇ ਆਖਰ ਉਹ ਉਹ ਲੜਦੇ ਰਹੇ ਆ, ਬਹੁਤ ਬਹੁਤ ਜ਼ਿਆਦਾ ਉਹ ਲੜੇ ਆ। ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਹੀ ਉਹ ਫਿਰ ਡੈਪੂਟੇਸ਼ਨ ਤੇ ਜਦੋਂ ਨਹੀਂ ਕੋਈ ਬਾਹ ਚੱਲਦੀ ਕਿਸੇ ਅਫਸਰ ਦੀ, ਇੱਕ ਦੋ ਅਫਸਰ ਕੀ ਕਰਨਗੇ?
ਬਿਲਕੁਲ। ਹੂੰ
ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ 'ਚ ਵੀ ਕਈ ਅਫਸਰ ਇਹੋ ਜਿਹੇ ਆਏ ਆ, ਕਿਉਂਕਿ ਮੈਂ ਉੱਥੇ ਮੀਡੀਆ ਨਾਲ ਜੁੜਿਆ ਰਿਹਾ ਕਾਫੀ ਲੰਬਾ ਸਮਾਂ। ਕਈ ਅਫਸਰ ਆਏ ਆ ਜਿਹੜੇ ਨਸ਼ੇ ਨੂੰ ਨੱਥ ਪਾਉਣੀ ਚਾਹੁੰਦੇ ਸੀ, ਪਾਈ ਵੀ ਉਹਨਾਂ ਨੇ। ਇੱਕ ਐਸਐਸਪੀ ਉਹਨਾਂ ਨੇ ਜਿਹੜੇ ਨਸ਼ੇ ਦੇ ਕਾਰਨ ਜਿਹੜੀ ਮੌਤ ਹੋ ਜਾਂਦੀ ਨੌਜਵਾਨ, ਉਹਨਾਂ ਉਹਦੀ ਇੱਕ ਦੋ ਡਰੱਗ ਮਾਫੀਏ ਦੇ ਖਿਲਾਫ ਮੌਤ ਦਾ ਕਤਲ ਦਾ ਮਾਮਲਾ ਵੀ ਦਰਜ ਕੀਤਾ, ਹਨਾ।
ਬਿਲਕੁਲ।
ਭਾਵੇਂ ਹੁਣ ਦੇਖੋ ਸੁਖਬੀਰ ਬਾਦਲ ਨੇ ਇਹ ਮੁੱਦਾ ਉਠਾਇਆ ਸੀ ਵੀ ਅਸੀਂ ਨਸ਼ੇ ਵਾਲਿਆਂ ਨੂੰ ਫਾਂਸੀ ਟੰਗਾਂਗੇ, ਮੰਗ ਕਰਾਂਗੇ ਫਾਂਸੀ ਤੇ ਚੜਾਉਣ ਦੀ। ਜਦੋਂ ਇਹਨਾਂ ਦੀ ਆਪਦੀ ਅਕਾਲੀ ਸਰਕਾਰ ਸੀ ਉਦੋਂ ਜਿਵੇਂ ਕਹਿ ਲਓ ਇੱਕ ਵੰਡੇ ਹੀ ਨਸ਼ੇ ਉਦੋਂ ਸ਼ੁਰੂਆਤ ਹੀ ਉਦੋਂ ਹੋਈ ਹੈ।
ਬਿਲਕੁਲ।
ਫਿਰ ਕਾਂਗਰਸੀਆਂ ਦੇ ਸਮੇਂ ਵੀ ਕੋਈ ਰੋਕ ਨਹੀਂ ਹੋਈ, ਹਨਾ।
ਹੂੰ
ਹੁਣ aam aadmi party ਦੇ ਵੀ ਕੋਈ ਰੋਕ ਨਹੀਂ ਹੈ, ਖੁੱਲ੍ਹੇਆਮ ਹੀ ਚੱਲਦਾ ਪਿਆ, ਹੁਣ ਤਾਂ ਬਾਹਲਾ ਜ਼ਿਆਦਾ ਫੈਲ ਗਿਆ।
ਹੂੰ ਬਿਲਕੁਲ।
ਕਹਿਣ ਦਾ ਮਤਲਬ ਆ ਵੀ ਇਹ ਇਹ ਨਹੀਂ ਗੱਲ ਵੀ ਚੰਗੇ ਅਧਿਕਾਰੀ ਹੈ ਨਹੀਂ, ਬਹੁਤ ਸਾਰੇ ਅਧਿਕਾਰੀ ਚੰਗੇ ਵੀ ਨੇ ਜਿਹੜੇ ਨਸ਼ਿਆਂ ਨੂੰ ਨੱਥ ਪਾਉਣੀ ਚਾਹੁੰਦੇ ਆ। ਬਹੁਤ ਸਾਰੇ ਇੱਥੋਂ ਤੱਕ ਕਿ ਇਸ ਮੁੱਦੇ ਤੇ ਕਈ ਪੁਲਿਸ ਦੇ ਮੁਲਾਜ਼ਮ ਵੀ ਹੈਗੇ ਨੇ ਜਿਹੜੇ ਕੰਮ ਕਰਨਾ ਚਾਹੁੰਦੇ ਆ।
ਜੀ।
ਇਹ ਨਹੀਂ ਹੈ ਵੀ ਥਾਣੇ ਦਾ ਮੁਨਸ਼ੀ ਨਹੀਂ ਚਾਹੁੰਦਾਗਾ, ਪਰ ਕਈ ਤਰ੍ਹਾਂ ਦੀਆਂ ਜਿਹੜੀਆਂ ਉੱਪਰਲੇ ਅਫਸਰਾਂ ਦੀਆਂ ਵਗਾਰਾਂ ਪੈਂਦੀਆਂ ਨੇ, ਉਹ ਉਹ ਵਗਾਰਾਂ ਪੂਰੀਆਂ ਕਰਨ ਲਈ ਇਹਨਾਂ ਨੂੰ ਵਿਚਾਰਿਆਂ ਨੂੰ ਮਜਬੂਰਨ ਜਿਹੜੇ ਮੁਨਸ਼ੀ ਆ ਜਾਂ ਹੋਰ ਆ ਉਹਨਾਂ ਨੂੰ ਇਹਨਾਂ ਤੇ ਡਿਪੈਂਡ ਹੋਣਾ ਪੈਂਦਾ ਮਾਫੀਏ ਤੇ, ਕਿਉਂਕਿ ਇਹਨਾਂ ਤੋਂ ਫਿਰ ਉਹ ਮੰਗਾ ਕੇ ਛੋਟੀਆਂ ਛੋਟੀਆਂ ਵਗਾਰਾਂ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ, ਉਹ ਉਹ ਉਹਨਾਂ ਨੂੰ ਖਰਚੇ ਪੂਰੇ ਕਰਨ ਲਈ ਥਾਣਿਆਂ ਦੇ ਜਾਂ ਉਹਦੇ ਕਈ ਵਾਰੀ ਇਹਨਾਂ ਤੇ ਉਹ ਡਿਪੈਂਡ ਵੀ ਹੋਣਾ ਪੈਂਦਾ ਹੈ ਮਾਫੀਏ ਵਾਲਿਆਂ ਤੇ।
ਬਿਲਕੁਲ।
ਮਤਲਬ ਬਹੁਤ ਸਾਰੇ, ਇਹ ਨਹੀਂ ਗੱਲ ਅਧਿਕਾਰੀ ਹੈ ਨਹੀਂ, ਬਹੁਤ ਸਾਰੇ ਅਧਿਕਾਰੀ ਵੀ ਹੈਗੇ, ਬਹੁਤ ਸਾਰੇ ਰਾਜਨੀਤਿਕ ਲੋਕ ਵੀ ਹੈਗੇ ਆ, ਹਨਾ, ਜਿਹੜੇ ਇਹਨੂੰ ਨੱਥ ਪਾਉਣੀ ਚਾਹੁੰਦੇ ਆ।
ਜੀ।
ਪਿਛਲੇ ਸਮੇਂ 'ਚ ਜਗਰਾਉਂ ਏਰੀਏ 'ਚ ਇੱਕ ਬਹੁਤ ਵੱਡੀ ਮੁਹਿੰਮ ਚੱਲੀ ਸੀ ਨਸ਼ਾ ਵਿਰੋਧੀ ਫਰੰਟ ਬਣਾ ਕੇ, ਉਹ 'ਚ ਸਾਰੀਆਂ ਕਹਿ ਲਓ ਜਿਹੜੀਆਂ ਇਨਕਲਾਬੀ ਧਿਰਾਂ ਸ਼ਾਮਲ ਸੀ, ਪੱਤਰਕਾਰ, ਵਕੀਲ, ਅਤੇ ਉਹ 'ਚ ਅਸੀਂ ਵੀ, ਮੈਂ ਵੀ ਜੁੜਿਆ ਹੋਇਆ ਸੀ ਉਸ ਨਾਲ, ਫਰੰਟ ਨਾਲ। ਅਸੀਂ ਡੇਢ ਸੌ ਪਿੰਡਾਂ 'ਚ ਜਾ ਕੇ ਸੌ ਪਿੰਡਾਂ 'ਚ ਮੀਟਿੰਗਾਂ ਕੀਤੀਆਂ ਸੀ, ਰੈਲੀਆਂ ਕੀਤੀਆਂ ਸੀ, ਸੈਮੀਨਾਰ ਕੀਤੇ ਸੀ, ਜਿਹਦੇ 'ਚ ਡਾਕਟਰ ਗਰਗ, ਡਾਕਟਰ ਦੀਪਤੀ ਉਹ ਬੁਲਾਏ ਸੀ ਸੈਮੀਨਾਰ 'ਚ। ਔਰ ਇਹ ਇਹ ਨਹੀਂ ਗੱਲ ਜੇ ਯਤਨ ਕੀਤੇ ਜਾਣ ਤਾਂ ਇਹਨੂੰ ਨੱਥ ਵੀ ਪੈ ਸਕਦੀ ਹੈ, ਨਸ਼ਿਆਂ ਨੂੰ ਨੱਥ ਪੈ ਸਕਦੀ ਹੈ।
ਇਹਦੇ ਨਾਲ ਹੀ ਮੈਂ ਅਗਲਾ ਸਵਾਲ ਕਰਦਾ ਵੀ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਹੁੰਦੇ ਨੇ ਉਹਨਾਂ ਤੱਕ ਨਸ਼ਾ ਕਿਵੇਂ ਪਹੁੰਚਦਾ? ਕਿਉਂਕਿ ਬੜੀ ਖਬਰਾਂ ਸਾਡੇ ਕੋਲ ਵੀ ਆਈਆਂ ਨੇ ਕਿ ਵੀ ਇੱਕ ਪੁਲਿਸ ਅਫਸਰ ਦੇ ਵਿਰੁੱਧ ਮੁਕੱਦਮਾ ਸ਼ੁਰੂ ਹੋਇਆ ਵੀ ਉਹ ਨਸ਼ਾ ਪਹੁੰਚਾ ਰਿਹਾ ਸੀਗਾ, ਨਸ਼ਾ ਸਪਲਾਈ ਹੋ ਰਿਹਾ ਜੇਲ੍ਹ ਦੇ ਅੰਦਰ, ਤਾਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜੇਲ੍ਹਾਂ 'ਚ ਪੰਜਾਬ ਦੀਆਂ ਜੇਲ੍ਹਾਂ ਇਸ ਗੱਲੋਂ ਬਦਨਾਮ ਰਹੀਆਂ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ ਹੀ, ਹਾਈ ਸਿਕਿਉਰਿਟੀ ਜੇਲ੍ਹਾਂ ਨੂੰ ਤੱਕ ਵੀ ਨਸ਼ਾ ਪਹੁੰਚਦਾ ਰਿਹਾ ਔਰ ਬਹੁਤ ਸਾਰੇ ਜੇਲ੍ਹ ਅਧਿਕਾਰੀ ਵੀ ਇਸ ਮਾਮਲੇ 'ਚ ਫੜੇ ਜਾਂਦੇ ਰਹੇ ਆ। ਔਰ ਦੇਖੋ, ਇਹ ਜੇ ਕਹਿ ਲਓ ਵੀ ਜੇਲ੍ਹ 'ਚ ਉੱਦਾਂ ਨਸ਼ਾ ਚੱਲਿਆ ਜਾਂਦਾ, ਹਾਈ ਸਿਕਿਉਰਿਟੀ ਜੇਲ੍ਹਾਂ 'ਚ ਤਾਂ ਜਿਵੇਂ ਕਹਿ ਲਓ ਪੱਤਾ ਨਹੀਂ ਹਿਲਦਾ ਅਫਸਰਾਂ ਦੇ ਉਹ ਤੋਂ ਬਿਨਾਂ, ਹੈ ਨਾ।
ਬਿਲਕੁਲ। ਹੂੰ
ਅਤੇ ਜੇ ਨਸ਼ਾ ਜਾਂਦਾ ਤਾਂ ਮਿਲ ਜੁਲ ਕੇ ਹੀ ਜਾਂਦਾ ਨਾ। ਪਿਛਲੇ ਸਮੇਂ 'ਚ ਕਈ ਅਧਿਕਾਰੀ ਜਿਹੜੀ ਆ bhagwant mann ਸਰਕਾਰ ਨੇ ਫੜੇ ਵੀ ਆ, ਜਿਹੜੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਵੀ ਹੋਈ ਹੈ।
ਜੀ।
ਉਹ ਮਿਲ ਜੁਲ ਕੇ ਜਾਂਦਾ, ਜੇਲ੍ਹਾਂ 'ਚ ਨਸ਼ੇ ਵਿਕਦੇ ਆ। ਤੁਸੀਂ ਦੇਖੋ, ਇਹ ਤਾਂ ਹੁਣ ਅੰਦਰ ਤਾਂ ਹੁਣ ਸਰਕਾਰ ਕੋਲੇ ਸਿਸਟਮ ਹੈਗਾ ਹੀ ਆ ਨਾ, ਜੇਲ੍ਹਾਂ 'ਚ ਤਾਂ ਰੋਕ ਹੀ ਸਕਦੀ ਹੈ। ਮਤਲਬ ਜੇਲ੍ਹਾਂ 'ਚ ਕਿਉਂ ਨਹੀਂ ਰੋਕ ਸਕਦੀ? ਅੱਜ ਆਪਾਂ ਚਲੋ ਨਸ਼ੇ ਦੇ ਮੁੱਦੇ 'ਤੇ ਗੱਲ ਕਾਫੀ ਲੰਬੀ ਲੈ ਗਏ, ਆਪਾਂ ਸਾਰਾ ਹੀ ਕਹਿ ਲਓ ਇਹ ਫਰੋਲੜਾ ਕਰਤਾ।
ਹੂੰ ਬਿਲਕੁਲ।
ਇਹ ਇਸ ਮੁੱਦੇ 'ਤੇ ਸਰਕਾਰ ਨੂੰ ਦੇਖੋ ਸਾਰੇ ਪੱਖ ਲੈ ਕੇ ਸਰਕਾਰ ਨੂੰ ਸਭ ਕੁਝ ਪਤਾ ਹੈ।
ਹੂੰ
ਸਰਕਾਰ ਕੋਲੇ ਖੁਫੀਆ ਤੰਤਰ ਬੜਾ ਵੱਡਾ ਹੈ। ਸਰਕਾਰ ਦਾ ਬਹੁਤਾ ਖੁਫੀਆ ਤੰਤਰ ਦਾ ਧਿਆਨ ਨਹੀਂ ਸਰਕਾਰ ਨੇ ਜਿਵੇਂ ਕਹਿ ਲਓ ਆਪਦੀਆਂ ਰਾਜਨੀਤਿਕ ਉਹਦੇ ਨਾਲ ਵੱਲ ਲਵਾਇਆ ਹੋਇਆ।
ਬਿਲਕੁਲ।
ਉਹਨਾਂ ਅਫਸਰਾਂ ਨੂੰ ਸਭ ਪਤਾ, ਸਾਰੇ ਅਫਸਰਾਂ ਕੋਲੇ ਫਾਈਲਾਂ ਪਈਆਂ। ਬਹੁਤ ਸਾਰਾ ਇਹ ਵੀ ਹੈ ਕਿ ਅਫਸਰ ਮਜਬੂਰ ਵੀ ਹੋ ਜਾਂਦੇ ਜਦੋਂ ਰਾਜਨੀਤਿਕ ਲੋਕ ਅੜਿੱਕਾ ਡਾਹ ਦਿੰਦੇ ਆ ਵਿੱਚ, ਕਿਸੇ ਨਸ਼ੇ ਵਾਲੇ ਨੂੰ ਫੜ ਕੇ ਲਿਆਉਂਦੇ ਆ ਥਾਣੇ 'ਚ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਫੋਨ ਆ ਜਾਂਦਾ, ਹੈ ਨਾ, ਹਾਂ ਖਾਸ ਆ ਮੇਰਾ।
ਬਿਲਕੁਲ। ਵੀ ਮੇਰਾ ਖਾਸ ਹੈ।
ਦੇਖੋ, ਇਹ ਸਾਰਾ ਕੁਝ ਹੈਗਾ। ਜੇ ਅੱਜ ਆਪਾਂ ਇਸ ਮੁੱਦੇ 'ਤੇ ਗੱਲ ਕੀਤੀ ਆ ਤਾਂ ਸਰਕਾਰ ਨੂੰ ਇਸ ਮੁੱਦੇ 'ਤੇ ਜ਼ਰੂਰ ਧਿਆਨ ਦੇਣ ਦੀ ਲੋੜ ਆ। ਵਿਰੋਧੀ ਧਿਰਾਂ ਨੂੰ ਵੀ ਇਸ ਮੁੱਦੇ 'ਤੇ ਸਰਕਾਰ ਨੂੰ ਭੰਡਣ ਦੀ ਬਜਾਏ ਸਾਰੀਆਂ ਧਿਰਾਂ ਨੂੰ ਨਾਲ ਖੜ੍ਹ ਕੇ ਇਸ ਮੁੱਦੇ 'ਤੇ ਕਾਰਵਾਈ ਲਈ ਅੱਗੇ ਆਉਣਾ ਚਾਹੀਦਾ। ਜਿਹੜਾ ਮਾਫੀਆ ਉਹਦਾ ਉਹਦਾ ਲੱਕ ਤੋੜਨਾ ਚਾਹੀਦਾ।
ਜੀ। ਅੱਛਾ, ਇਹ ਵੀ ਦੇਖਿਆ ਜਾਂਦਾ ਵੀ ਜਿਹੜੇ ਕ੍ਰਾਈਮ ਹੁੰਦੇ ਆਪਣੇ ਸਮਾਜ ਦੇ ਵਿੱਚ ਜ਼ਿਆਦਾਤਰ ਨਸ਼ੇੜੀ ਲੋਕ ਹੀ ਕਿਉਂ ਕਰਦੇ ਆ?
ਇਹ ਤਾਂ ਹੈਗਾ ਹੀ ਆ ਨਾ ਵੀ ਜਿਹੜੇ ਨਸ਼ਿਆਂ ਨਾਲ ਅਗਾਂਹ ਜੁੜੇ ਹੋਏ ਕਈ ਅਪਰਾਧ ਨੇ, ਜਦੋਂ ਬਹੁਤ ਸਾਰੇ ਨਸ਼ੇ ਦੀ ਲੋਰ 'ਚ ਹੀ ਕਹਿ ਲਓ ਕਰ ਜਾਂਦੇ ਆ ਕ੍ਰਾਈਮ।
ਹੂੰ
ਔਰ ਜਿਹੜੀ ਬਹੁਤ ਸਾਰੇ ਅੱਜ ਕੱਲ੍ਹ ਤੁਸੀਂ ਦੇਖੋ ਪਿੰਡਾਂ 'ਚ ਨੌਜਵਾਨ ਨੇ ਜਿਹੜੇ ਉਹ ਨਸ਼ੇ ਦੀ ਆਪਦੀ ਡੋਜ਼ ਪੂਰੀ ਕਰਨ ਲਈ ਜਾਂ ਨਸ਼ਾ ਖਰੀਦਣ ਲਈ ਉਹ ਰਾਹ ਜਾਂਦੇ ਲੋਕਾਂ ਨੂੰ ਛੋਟੇ ਛੋਟੇ ਕ੍ਰਾਈਮ ਜਿਹੜੇ ਆ ਲੁੱਟ ਖੋਹ ਦੇ ਜਾਂ ਆਪਣੇ ਕਹਿ ਲਓ ਝਪਟ ਮਾਰ ਜਿਹੜੇ ਫਿਰਦੇ ਆ, ਉਹ ਨਸ਼ੇ ਦੀ ਡੋਜ਼ ਦੇ ਉਹ 'ਚ ਹੀ ਫਿਰਦੇ ਆ ਨਾ, ਨਸ਼ਾ ਲੈ ਕੇ ਜਾਂ ਨਸ਼ਾ ਖਰੀਦਣ ਲਈ।
ਹੂੰ ਹੂੰ ਹੂੰ
ਕਿਉਂਕਿ ਇਹ 'ਚ ਕੋਈ ਵੱਡੇ ਪਰਿਵਾਰਾਂ ਨਾਲ ਦੇ ਬੱਚੇ ਵੀ ਹੈਗੇ ਆ, ਛੋਟੇ ਆਮ ਲੋਕ ਵੀ ਫਸ ਗਏ ਆ।
ਹੂੰ ਬਿਲਕੁਲ।
ਜਿਹੜੇ ਆਮ ਲੋਕ ਦਿਹਾੜੀਦਾਰ ਪਰਿਵਾਰਾਂ ਦੇ ਗਰੀਬ ਬੱਚੇ ਆ ਨਾ, ਉਹਨਾਂ ਲਈ ਤਾਂ ਬਾਹਲਾ ਔਖਾ, ਉਹ ਵਿਚਾਰੇ ਬੱਚੇ ਆਪਦੇ ਬੱਚਿਆਂ ਦਾ ਇਲਾਜ ਵੀ ਨਹੀਂ ਕਰਾ ਸਕਦੇ। ਉਹ ਉਹ ਫਿਰ ਲੁੱਟਾਂ ਖੋਹਾਂ ਜਾਂ ਚੋ ਚੋਰੀਆਂ ਜਾਂ ਛੋਟੇ ਛੋਟੇ ਕ੍ਰਾਈਮ ਪਿੰਡਾਂ 'ਚ ਤਾਂ ਹੁਣ ਕਈ ਥਾਵਾਂ 'ਤੇ ਤੁਸੀਂ ਮਤਲਬ ਸੋਚ ਨਹੀਂ ਸਕਦੇ ਵੀ ਟੂਟੀਆਂ ਵੀ ਲਾਹ ਕੇ ਲੈ ਜਾਂਦੇ ਆ।
ਹੂੰ ਇਹ ਵੀ ਦੇਖਿਆ ਸਰਕਾਰੀ ਜਿਹੜੇ ਡਿਵਾਈਡਰ ਤੇ ਲੱਗੇ ਹੁੰਦੇ ਰੇਲਿੰਗ, ਉਹ ਵੀ ਪੱਟ ਕੇ ਲੈ ਜਾਂਦੇ ਆ।
ਹਾਂ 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 ਉਹ ਪੱਟ ਕੇ ਲੈ ਜਾਂਦੇ ਆ। ਉਹ ਫਿਰ ਉਹਨਾਂ ਨੇ ਆਪਦੀ ਨਸ਼ੇ ਦੀ ਉਹ ਕਰਨੀ ਹੈ ਨਾ ਡੋਜ਼ ਪੂਰੀ, ਫਿਰ ਉਹਨਾਂ ਨੂੰ ਤਾਂ ਜਿਹੜਾ ਕੁਛ ਸਾਹਮਣੇ ਆ ਗਿਆ ਤੇ ਉਹਨਾਂ ਨੇ ਉਹ ਕਰਨੀ ਹੈ।
ਹੂੰ
ਕਈ ਥਾਵਾਂ 'ਤੇ ਜਿਹੜੀਆਂ ਵੱਡੀਆਂ ਘਟਨਾਵਾਂ, ਕਤਲ ਤੱਕ ਦੀਆਂ ਘਟਨਾਵਾਂ ਵੀ ਨਸ਼ੇੜੀਆਂ ਨੇ ਕੀਤੀਆਂ।
ਬਿਲਕੁਲ। ਹੂੰ
ਔਰ ਪਿਛਲੇ ਦਿਨਾਂ 'ਚ ਇੱਕ ਜਗਰਾਉਂ 'ਚ ਹੀ ਘਟਨਾ ਵਾਪਰੀ ਹੈ, ਇੱਕ ਨਸ਼ਿਆਂ ਵਾਲੇ ਜਿਹੜੇ ਉਹਨਾਂ ਦੇ ਸੰਗੀ ਸਾਥੀਆਂ ਨੇ ਚਿੱਟੇ ਦੇ ਜਿਹੜੇ ਹੈਗੇ ਨੇ ਚੌਦਾਂ ਖਨੀ ਬਾਰਾਂ ਬੰਦਿਆਂ ਦੇ ਖਿਲਾਫ ਮੁੰਡਿਆਂ ਦੇ ਉਹ ਮਾਮਲਾ ਦਰਜ ਹੋਇਆ। ਉਹਨਾਂ ਨੇ ਇੱਕ ਆਪਦੇ ਸਾਥੀ ਨੂੰ ਪੈਟਰੋਲ ਪਾ ਕੇ ਅੱਗ ਹੀ ਲਾਤੀ ਨਸ਼ੇੜੀਆਂ ਨੇ ਨਸ਼ੇ ਦੀ ਲੋਰ 'ਚ। ਮਤਲਬ ਇਹ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਹਾਂ ਇਹ ਨਸ਼ੇ ਨਾਲ ਜੁੜੀਆਂ ਹੋਇਆ ਬਹੁਤ ਵੱਡਾ ਅਪਰਾਧ ਹੈ ਜੀ।
ਬਿਲਕੁਲ। ਤੇ ਹੁਣ ਗੱਲ ਕਰਦੇ ਆ ਵੀ ਸਰਕਾਰ ਇਸ ਜਾਲ ਨੂੰ ਕਿਵੇਂ ਤੋੜ ਸਕਦੀ ਹੈ।
ਦੇਖੋ, ਸਰਕਾਰ ਕੋਲੇ ਤਾਂ ਬਹੁਤ ਸਾਧਨ ਨੇ, ਸਰਕਾਰ ਕੋਲ ਐਡਾ ਤਕੜਾ ਸਿਸਟਮ ਹੈ, ਜੇ ਸਰਕਾਰ ਅੱਜ ਚਾਹਵੇ ਨਾ, ਸਹਿਰਦ ਇਰਾਦਾ ਹੋਵੇ, ਇਹ 'ਚ ਵੋਟਾਂ ਵਾਲੀ ਰਾਜਨੀਤੀ ਤੋਂ ਉੱਪਰ ਉੱਠ ਖੜੇ ਸਰਕਾਰ, ਪੰਜਾਬ ਨੂੰ ਬਚਾਉਣ ਲਈ ਗੱਲ ਕਰੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਗੱਲ ਕਰੇ, ਤਾਂ ਸਰਕਾਰ ਇਹਨੂੰ ਇੱਕ ਦਿਨ 'ਚ ਰੋਕ ਵੀ ਸਕਦੀ ਹੈ।
ਹੂੰ ਹੂੰ ਬਿਲਕੁਲ।
ਕੋਈ ਐਡੀ ਗੱਲ ਨਹੀਂ ਹੈ।
ਹੂੰ
ਸਰਕਾਰ ਨੂੰ ਸਭ ਪਤਾ ਵੀ ਵੱਡਾ ਮਾਫੀਆ ਕਿਹੜਾ, ਜਿਹੜਾ ਪੁੜੀ ਵਾਲਾ ਕਿਹੜਾ, ਜਿਹੜਾ ਕਿਲੋਆਂ 'ਚ ਜਾਂ ਕੁਆਂਟਲਾਂ 'ਚ ਵੇਚਦਾ ਉਹ ਕਿਹੜਾ, ਸਭ ਸਰਕਾਰ ਕੋਲੇ ਅੰਕੜੇ ਹੈਗੇ ਨੇ।
ਹੂੰ ਹੂੰ ਹੂੰ
ਸਰਕਾਰ ਜੇ ਆਪਾਂ ਮੁੱਢਲੇ ਰੂਪ 'ਚ ਗੱਲ ਕਰੀਏ ਨਾ, ਤਿੰਨ ਮਤਲਬ ਪੱਖਾਂ ਤੋਂ ਸਰਕਾਰ ਨੂੰ ਕੰਮ ਕਰਨਾ ਪਊਗਾ। ਜਿਹੜੇ ਹਿਸਾਬ ਨਾਲ ਹੁਣ ਪੰਜਾਬ ਦੀ ਜਵਾਨੀ ਉਲਝ ਗਈ ਹੈ ਨਸ਼ਿਆਂ 'ਚ ਜਾਂ ਲੱਗ ਗਏ ਨੇ, ਉਹ ਬੱਚਿਆਂ ਦਾ ਇਲਾਜ ਲਈ ਸਰਕਾਰ ਨੂੰ ਸਿਸਟਮ ਬਣਾਉਣਾ ਪਊਗਾ।
ਹੂੰ
ਉਹ ਬੱਚਿਆਂ ਦੇ ਇਲਾਜ ਲਈ ਜਾਂ ਨੌਜਵਾਨਾਂ ਦੇ ਇਲਾਜ ਲਈ ਸਰਕਾਰ ਕੰਮ ਕਰੇ, ਨਾਲ ਨਾਲ ਉਹਨਾਂ ਦਾ ਇਲਾਜ ਚੱਲੇ, ਨਾਲ ਨਾਲ ਜਿਹੜੀ ਸਪਲਾਈ ਹੁੰਦੀ ਆ ਨਸ਼ਿਆਂ ਦੀ, ਚਾਹੇ ਉਹ ਸਰਹੱਦੋਂ ਪਾਰ ਤੋਂ ਹੁੰਦੀ ਹੈ, ਚਾਹੇ ਪੰਜਾਬ 'ਚ ਕਿਤੇ ਜਿਹੜਾ ਬਣਦੀ ਹੈ, ਜਿਹੜੇ ਗੋਲੀਆਂ ਰਗੜ ਰਗੜ ਕੇ ਜਾਂ ਹੋਰ ਢੰਗ ਤਰੀਕਿਆਂ ਨਾਲ ਨਸ਼ੇ ਬਣਾਉਂਦੇ ਆ, ਜਾਂ ਜਿਵੇਂ ਜਿਹੜੀ ਚਿੱਟੀ ਸ਼ਰਾਬ ਹੈ ਉਹ ਉਹ ਬੜੀ ਮਾਰੂ ਆ।
ਹੂੰ ਹੂੰ ਜੀ ਜੀ ਹੂੰ ਹੂੰ
ਉਹ ਈਵਨ ਕਹਿੰਦੇ ਸਤਲੁਜ ਦਰਿਆ ਦੇ ਨਾਲ ਨਾਲ ਜਿਹੜਾ ਗੰਦਾ ਪਾਣੀ ਆ ਉਹਦੇ ਉਹੀ ਪਾ ਪਾ ਕੇ ਸ਼ਰਾਬ ਬਣਾਈ ਜਾਂਦੇ ਆ।
ਹੂੰ
ਬਹੁਤ ਪਿੰਡਾਂ 'ਚ ਚਿੱਟੀ ਸ਼ਰਾਬ ਨਾਲ ਮੌਤਾਂ ਹੋਈਆਂ ਨੇ। ਉਹ ਜਿਹੜੀ ਸਪਲਾਈ ਲਾਈਨ, ਇੱਕ ਨੰਬਰ 'ਤੇ ਸਰਕਾਰ ਨੌਜਵਾਨਾਂ ਦਾ ਜਿਹੜੇ ਉਲਝ ਗਏ ਨੇ, ਜਿਹੜੇ ਛੱਡਣਾ ਚਾਹੁੰਦੇ ਨਸ਼ੇ, ਉਹਨਾਂ ਦਾ ਇਲਾਜ ਕਰਾਵੇ।
ਹੂੰ
ਦੋ ਨੰਬਰ 'ਤੇ ਸਰਕਾਰ ਜਿਹੜੀ ਸਪਲਾਈ ਲਾਈਨ ਹੈ ਉਹ ਤੋੜੇ। ਤਿੰਨ ਨੰਬਰ 'ਤੇ ਸਰਕਾਰ ਜਿਹੜਾ ਮਾਫੀਆ, ਚਾਹੇ ਉਹ 'ਚ ਪੁਲਿਸ ਅਫਸਰ ਰਲੇ ਹੋਏ ਆ ਜਿਹੜੇ ਇਹਨਾਂ ਦੇ ਜਿਹੜੀਆਂ ਕਾਲੀਆਂ ਭੇਡਾਂ ਕਹਿ ਲਓ, ਜਾਂ ਜਿਹੜੇ ਰਾਜਨੀਤਿਕ ਨੇ, ਜਿਹੜੇ ਲੋਕ ਵੱਡਾ ਜਿਹੜਾ ਰਾਜਨੀਤਿਕ ਜਾਂ ਪੁਲਿਸ ਦੇ ਅਫਸਰ ਨੇ, ਉਹ ਉਹ ਚਾਹੁੰਦੇ ਆ ਕਿ ਪੰਜਾਬ ਨੂੰ, ਪੰਜਾਬ ਪ੍ਰਸਤ ਨੇ ਬਈ ਪੰਜਾਬ ਦੀ ਜਵਾਨੀ ਬਚੇ, ਜਿਹੜੇ ਮੋੜ 'ਤੇ ਆ ਕੇ ਖੜ੍ਹ ਗਈ ਹੈ ਨਾ ਪੰਜਾਬ ਦੀ ਜਵਾਨੀ।
ਹੂੰ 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 ਹੂੰ
ਅਤੇ ਤੀਜਾ ਜਿਹੜਾ ਆਪਾਂ ਦੋ ਪੱਖ ਕੀਤੇ ਆ, ਤੀਜਾ ਪੱਖ ਇਹ ਹੈ ਵੀ ਸਰਕਾਰ ਜਿਹੜਾ ਮਾਫੀਆ ਉਹਦਾ ਲੱਕ ਤੋੜੇ, ਸਪਲਾਈ ਲਾਈਨ ਤੋੜੇ, ਮਾਫੀਏ ਦਾ ਲੱਕ ਤੋੜੇ, ਤੀਜਾ ਉਹ ਇਲਾਜ ਕਰਾਵੇ ਜਿਹੜੇ ਜਿਹੜੇ ਫਸ ਗਏ ਨੇ ਨੌਜਵਾਨ, ਛੱਡਣਾ ਚਾਹੁੰਦੇ ਨੇ, ਹੈ ਨਾ।
ਬਿਲਕੁਲ। ਹੂੰ ਪੀੜਤ ਨੇ। ਹੂੰ
ਜੇ ਭਾਈ ਅੰਮ੍ਰਿਤਪਾਲ ਦੀ ਵੀ ਗੱਲ ਕਰੀਏ ਤਾਂ ਉਹਨੇ ਉਹਨੇ ਕੈਂਪ ਹੀ ਲਾਏ ਸੀ ਆਪਦੇ, ਜਾਂ ਉਹ ਨੌਜਵਾਨਾਂ ਨੂੰ ਕਹਿ ਰਿਹਾ ਸੀ ਛੱਡ ਆ ਜਾਓ ਜਿਹੜਾ ਛੱਡਣਾ ਚਾਹੁੰਦੇ ਆ, ਜਾਂ ਹੋਰ ਵੀ।
ਹੂੰ ਹੂੰ
ਇਹ ਨਹੀਂ ਗੱਲ ਇਕੱਲੀ ਸਰਕਾਰ ਨਹੀਂ, ਬਹੁਤ ਸਾਰੇ ਲੋਕ ਨੇ, ਜਥੇਬੰਦੀਆਂ ਨੇ ਜਿਹੜੀਆਂ ਆਪਦੇ ਪੱਧਰ 'ਤੇ ਉਪਰਾਲੇ ਕਰਦੀਆਂ, ਲੜਦੀਆਂ ਵੀ ਹੈ ਮਾਫੀਏ ਦੇ ਖਿਲਾਫ, ਡਰੱਗ ਮਾਫੀਏ ਦੇ ਖਿਲਾਫ ਲੜਦੇ ਵੀ ਆ ਲੋਕ, ਔਰ ਸ਼ਰੇਆਮ ਪੁਲਿਸ ਨੂੰ ਈਵਨ ਲਿਸਟਾਂ ਵੀ ਦਿੰਦੇ ਆ ਜਾ ਕੇ, ਪਰ ਕਾਰਵਾਈ ਨਹੀਂ ਹੁੰਦੀ।
ਹੂੰ ਜੀ। ਹੂੰ
ਇੱਥੋਂ ਤੱਕ ਕਿ ਉਲਟਾ ਮਾਫੀਏ ਨੂੰ ਦੱਸ ਦਿੱਤਾ ਜਾਂਦਾ ਵੀ ਆਹ ਤੁਹਾਡੇ ਖਿਲਾਫ ਦੱਸ ਕੇ ਗਿਆ।
ਹੂੰ
ਉਹ ਫਿਰ ਉਹਦੀਆਂ ਕਈ ਘਟਨਾਵਾਂ ਹੋਈਆਂ ਪੰਜਾਬ 'ਚ, ਤੁਸੀਂ ਸੁਣਿਆ ਲੱਤਾਂ ਬਾਹਾਂ ਤੋੜਤੀਆਂ, ਕਿਸੇ ਦੀ ਲੱਤ ਤੋੜਤੀ, ਕਿਸੇ ਦੀ ਬਾਂਹ ਤੋੜਤੀ ਮਾਫੀਏ ਨੇ, ਹੈ ਨਾ।
ਬਿਲਕੁਲ। ਹੂੰ
ਡਰਾਵਾ ਵੀ ਦਿੰਦੇ ਆ ਉਹ। ਫਿਰ ਇੱਥੋਂ ਤੱਕ ਇਹ ਹੈ ਕਿ ਕਈ ਅਧਿਕਾਰੀ ਨੇ ਉਹ ਉਹ ਇਹ ਉਹਨਾਂ ਨਾਲ ਰਲ ਕੇ, ਮਾਫੀਏ ਨਾਲ ਰਲ ਕੇ ਜਿਹੜਾ ਬੰਦਾ ਇਹ ਮੁੱਦੇ ਉਠਾਉਂਦਾ ਜਾਂ ਕੋਈ ਸੰਸਥਾ ਉਠਾਉਂਦੀ ਹੈ, ਤਾਂ ਉਹਨਾਂ ਨੂੰ ਘੇਰਨ ਲਈ ਵੀ ਰਸਤਾ ਦੱਸਦੇ ਆ ਫਿਰ ਮਾਫੀਏ ਨੂੰ।
ਹੂੰ ਹੂੰ ਜੀ।
ਕਿਉਂਕਿ ਮੈਂ ਇਸ ਮੁੱਦੇ 'ਤੇ ਅਸੀਂ ਕਾਫੀ ਦੇਰ ਲੜੇ ਹਾਂ, ਔਰ ਆਹਮੋ ਸਾਹਮਣੇ ਹੋ ਕੇ ਲੜੇ ਆ, ਮਤਲਬ ਇੱਕ ਨਸ਼ਾ ਵਿਰੋਧੀ ਫਰੰਟ ਬਣਾ ਕੇ।
ਹੂੰ ਜੀ।
ਤਾਂ ਇਹ ਸਾਰਾ ਕੁਝ ਦੇਖਿਆ ਵੀ ਜਿਹੜੇ ਬਹੁਤ ਸਾਰਾ ਸਿਸਟਮ ਆ ਨਾ ਜਿਹੜਾ, ਉਹ ਰਲ ਮਿਲ ਕੇ ਚੱਲਦਾ। ਇਹ ਜਾਲ ਨੂੰ ਤੋੜਨ ਲਈ ਜਿਹੜੀਆਂ ਕਾਲੀਆਂ ਭੇਡਾਂ ਜਿਹੜੀਆਂ ਪਿੱਠ ਪਿੱਛੇ ਪਰਦੇ ਪਿੱਛੇ ਕੰਮ ਕਰਦੀਆਂ ਨੇ, ਉਹਨਾਂ ਨੂੰ ਉਹ ਸਜ਼ਾ ਦੇਣ ਲਈ ਜਾਂ ਉਹਨਾਂ ਨੂੰ ਚੁੱਕ ਕੇ ਸੀਖਾਂ ਦੇ ਪਿੱਛੇ ਬੰਦ ਕਰਨ ਲਈ ਸਰਕਾਰ ਨੂੰ ਸੁਹਿਰਦ ਯਤਨਾਂ ਦੀ ਲੋੜ ਆ। ਔਰ ਵਿਰੋਧੀ ਧਿਰਾਂ ਨੂੰ ਵੀ ਇਸ ਮੁੱਦੇ ਤੇ, ਚਾਹੇ ਉਹ ਅਕਾਲੀ ਹੈ ਚਾਹੇ ਕਾਂਗਰਸ ਆ, ਉਹ ਸਰਕਾਰ ਨੂੰ ਨਾ ਕੋਸਣ।
ਜੀ।
ਮੈਂ ਤਾਂ ਇਹ ਕਹੂੰਗਾ ਕਿਉਂਕਿ ਉਹਨਾਂ ਦੇ ਰਾਜ 'ਚ ਜੋ ਕੁਝ ਹੁੰਦਾ ਰਿਹਾ ਉਹਨਾਂ ਨੂੰ ਵੀ ਪਤਾ ਹੈ, ਹਨਾ, ਉਹਨਾਂ ਨੇ ਕਿੰਨੀ ਕੁ ਨੱਥ ਪਾਈ ਹੈ ਉਹਨਾਂ ਨੂੰ ਵੀ ਪਤਾ। ਸਿਰਫ ਇਹਨੂੰ ਇੱਕ ਰਾਜਨੀਤਿਕ ਜਾਂ ਵੋਟਾਂ ਲਈ ਮੁੱਦਾ ਨਾ ਬਣਾਇਆ ਜਾਵੇ। ਇਹ ਸਰਕਾਰ ਨੂੰ, ਵਿਰੋਧੀ ਧਿਰਾਂ ਨੂੰ, ਸਾਰਿਆਂ ਨੂੰ ਰਲ ਕੇ ਇਸ ਮੁੱਦੇ ਤੇ ਸੁਹਿਰਦ ਯਤਨਾਂ ਦੀ ਲੋੜ ਆ, ਤਾਂ ਪੰਜਾਬ ਬਚੂਗਾ। ਨਹੀਂ ਪੰਜਾਬ ਦੀ ਜਵਾਨੀ ਹੁਣ ਪਿੰਡਾਂ 'ਚ ਅੱਧੀ ਜਵਾਨੀ ਵਿਦੇਸ਼ਾਂ 'ਚ ਚਲੀ ਗਈ, ਦੂਜੀ ਜਿਹੜੀ ਜਵਾਨੀ ਆ ਉਹ ਨਸ਼ਿਆਂ 'ਚ ਉਲਝਦੀ ਜਾ ਰਹੀ ਹੈ। ਇਹ
ਵਿਦੇਸ਼ ਵਿਦੇਸ਼ 'ਚ ਵੀ ਜਾ ਕੇ ਤਾਂ ਨਸ਼ੇ ਜ਼ਿਆਦਾ ਸ਼ੁਰੂ ਹੋ ਗਏ ਆ, ਕਿਉਂਕਿ ਕਈ ਥਾਵਾਂ ਤੇ ਤਾਂ ਲੀਗਲ ਹੈ ਉੱਥੇ।
ਹਾਂ ਚਲੋ ਉੱਥੇ ਵੀ ਵਿਦੇਸ਼ਾਂ 'ਚ ਵੀ ਇਹ ਨਹੀਂ ਗੱਲ ਹੈ, ਹਾਂ ਵਿਦੇਸ਼ਾਂ 'ਚ ਤਾਂ ਹੁਣ ਲੀਗਲ ਹੀ ਹੈ, ਵਿਦੇਸ਼ਾਂ 'ਚ ਇਹ ਨਹੀਂ ਗੱਲ ਕਹਿ ਸਕਦੇ। ਚਲੋ ਆਪਾਂ ਵੈਸੇ ਗੱਲ ਕਰਦੇ ਹਾਂ ਬਈ ਉੱਥੇ, ਕਿਉਂਕਿ ਉੱਥੇ ਥੋੜ੍ਹਾ ਨਾ ਵਰਕ ਕਲਚਰ ਹੈਗਾ, ਉੱਥੇ ਜਿਹੜੇ ਮੁੰਡੇ ਸਟੂਡੈਂਟ ਜਾਂਦੇ ਆ ਉਹ ਵਰਕ ਕਲਚਰ 'ਚ ਜੁੜ ਜਾਂਦੇ ਆ। ਭਾਵੇਂ ਉੱਥੇ ਜਿਹੜੇ ਉੱਥੋਂ ਦੇ ਗੋਰੇ ਆ ਜਾਂ ਕੈਨੇਡਾ 'ਚ ਮੈਂ ਗਿਆ ਪਿੱਛੇ 'ਚ, ਉੱਥੇ ਵਾਕਈ ਉਹ ਜਿਹੜਾ ਚਿੱਟਾ ਜਾਂ ਹੋਰ ਆ ਉਹ ਮਿਲਦਾ, ਜਾਂ ਹੈਰੋਇਨ ਆ ਉਹ ਮਿਲਦੀ ਹੈ, ਖਨੀ ਇੱਕ ਪੁੜੀ ਜਾਂ ਕਿੰਨੀ ਗ੍ਰਾਮ ਜਾਂ ਦੋ ਗ੍ਰਾਮ ਉਹ ਉਹ ਲੀਗਲ ਕਰਤੀ ਉਹਨਾਂ ਨੇ, ਹੈ ਨਾ।
ਹੂੰ
ਇਹ ਤਾਂ ਹੈਗਾ ਵੀ ਇਹ ਮਾਰ ਤਾਂ ਸਾਰੇ ਹੀ ਆ ਨਸ਼ਿਆਂ ਦੀ, ਪਰ ਪੰਜਾਬ ਜਿਹੜਾ ਉਹ ਬੜੇ ਘਾਤਕ ਮੋੜ 'ਤੇ ਖੜ੍ਹ ਗਿਆ।
ਜੀ,
ਇਹ ਨਹੀਂ ਪੰਜਾਬ ਦੀ ਜਵਾਨੀ ਸਾਰੀ ਨਹੀਂ ਆਪਾਂ ਕਹਿ ਸਕਦੇ, ਅਜੇ ਇਹ ਗਿਣਤੀ ਘੱਟ ਹੈ ਪੰਜਾਬ ਦੀ ਜਵਾਨੀ।
ਬਿਲਕੁਲ। ਹੂੰ
ਤੁਸੀਂ ਦੇਖਿਆ ਪੰਜਾਬ ਦੀ ਜਵਾਨੀ ਲੜੀ ਵੀ ਹੈ ਬਾਰਡਰਾਂ 'ਤੇ ਜਾ ਕੇ।
ਹੂੰ
ਜੇ ਕਿਸਾਨੀ ਸੰਘਰਸ਼ ਜਿੱਤ ਹੋਈ ਹੈ ਤਾਂ ਪੰਜਾਬ ਦੀ ਜਵਾਨੀ ਨੇ ਹੀ ਲੜਿਆ ਉਹ ਸੰਘਰਸ਼।
ਹੂੰ
ਔਰ ਇਹ ਇਹ ਨਹੀਂ ਗੱਲ ਵੀ ਸਾਰੇ ਲੱਗੇ ਹੋਏ, ਬਹੁਤ ਸਾਰੇ ਨੌਜਵਾਨ ਬੜੇ ਜੋਸ਼ੀਲੇ ਵੀ ਨੇ, ਨਸ਼ਿਆਂ ਦੇ ਮੁੱਦੇ 'ਤੇ ਵੀ ਉਹ ਪਿੰਡਾਂ 'ਚ ਰੈਲੀਆਂ ਕਰਦੇ ਆ, ਲੜਦੇ ਆ, ਹੈ ਨਾ।
ਬਿਲਕੁਲ
ਪਰ ਉਹ ਜਿਹੜੇ ਲੜਨ ਵਾਲੇ ਲੋਕ ਆ ਜਾਂ ਲੜਨ ਵਾਲੇ ਨੌਜਵਾਨ ਆ ਜਾਂ ਜਿਹੜੇ ਨਸ਼ਿਆਂ ਨੂੰ ਹਟਾਉਣਾ ਚਾਹੀਦੇ ਆ, ਸਰਕਾਰ ਨੂੰ ਉਹਨਾਂ ਦਾ ਵੀ ਸਹਿਯੋਗ ਲੈ ਲੈਣਾ ਚਾਹੀਦਾ।
ਜੀ।
ਮਤਲਬ ਅੱਜ ਨਸ਼ਿਆਂ ਦੇ ਮੁੱਦੇ 'ਤੇ ਆਪਾਂ ਕਾਫੀ ਲੰਬੀ ਗੱਲ ਕਰ ਲਈ ਅਤੇ ਮੇਰਾ ਖਿਆਲ ਸਾਰੇ ਪਰਦੇ ਵੀ ਫਰੋਲ ਲਏ ਆ, ਹੈ ਨਾ। ਅਤੇ ਇਹ ਦੇਖੋ ਇਸ ਗੱਲ 'ਤੇ ਇਹ ਬਹੁਤ ਵੱਡਾ ਮੁੱਦਾ, ਵਿਰੋਧੀ ਧਿਰਾਂ ਸਰਕਾਰਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਜਾਂ ਸੁਹਿਰਦ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਲੜ ਰਲ ਕੇ ਇਸ ਮੁੱਦੇ 'ਤੇ ਲੜਨਾ ਚਾਹੀਦਾ, ਯਤਨ ਕਰਨੇ ਚਾਹੀਦੇ ਆ। ਪੰਜਾਬ ਦੀ ਜਿਹੜਾ ਇਹ ਮਾਰੂ ਨਸ਼ੇ ਆ ਗਏ ਨੇ, ਇਹਨਾਂ ਨੂੰ ਰੋਕਣ ਲਈ ਜਿਹੜੇ ਯਤਨਾਂ ਦੀ ਲੋੜ ਆ। ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਨਸ਼ਿਆਂ ਨੂੰ ਲੈ ਕੇ ਕਾਫੀ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਤੇ ਅਸੀਂ ਤੁਹਾਨੂੰ ਵੀ ਕਹਿੰਦੇ ਹਾਂ, ਤੁਹਾਡੇ ਮਨ 'ਚ ਜੋ ਸੁਝਾਅ ਨੇ ਕਿ ਕਿਵੇਂ ਆਪਾਂ ਨਸ਼ਿਆਂ ਨੂੰ ਰੋਕ ਸਕਦੇ ਹਾਂ, ਕਿਵੇਂ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ, ਤਾਂ ਜ਼ਰੂਰ ਕਮੈਂਟਾਂ 'ਚ ਲਿਖਿਓ ਵੀ ਕਿਸ ਤਰੀਕੇ ਨਾਲ ਆਪਾਂ ਆਪਣੀ ਪੰਜਾਬ ਦੀ ਜਵਾਨੀ ਨੂੰ ਬਚਾਈਏ ਤੇ ਇੱਕ ਵਾਰ ਫੇਰ ਨੂੰ ਪੰਜਾਬ ਨੂੰ ਹਰਿਆ ਭਰਿਆ ਦੇਸ਼ ਬਣਾਈਏ। ਧੰਨਵਾਦ।